ਜੇਕਰ ਕੋਈ ਤੁਹਾਨੂੰ ਇਹ ਗੱਲ ਕਹੇ ਕਿ ਤੁਹਾਡਾ ਵਧਿਆ ਹੋਇਆ ਥਾਇਰਾਇਡ ਸਿਰਫ ਪੰਦਰਾਂ ਦਿਨਾਂ 'ਚ ਸੈੱਟ ਕੀਤਾ ਜਾ ਸਕਦਾ ਹੈ, ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ?
ਸਰ, ਮੈਂ ਦਾਅਵੇ ਦੇ ਨਾਲ, ਇੱਕ ਚੈਲੰਜ ਦੇ ਨਾਲ ਗੱਲ ਕਰ ਰਹੀ ਹਾਂ ਅੱਜ। ਭਾਵੇਂ ਇਹ ਹਰਾ ਧਨੀਆ ਹੈ, ਭਾਵੇਂ ਇਹ ਸਰ ਸੁੱਕਾ ਧਨੀਆ ਹੈ, ਮੀਨਸ ਧਨੀਆ ਹੀ ਥਾਇਰਾਇਡ ਨੂੰ ਕੰਟਰੋਲ ਕਰਨ ਦਾ ਜਾਦੂ ਹੈ।
ਠੀਕ ਹੈ। ਧਨੀਏ 'ਚ ਜੀ ਇੰਨੀ ਕਰਾਮਤ,
ਧਨੀਏ 'ਚ ਜਾਦੂ। ਪੰਦਰਾਂ ਦਿਨ ਮੈਂ ਕਹਿ ਰਹੀ ਹਾਂ ਸਰ, ਪੰਦਰਾਂ ਦਿਨ ਮੈਂ ਕਹਿੰਦੀ ਹਾਂ, ਸੋਲ੍ਹਵਾਂ ਦਿਨ ਨਹੀਂ ਆਉਣਾ ਚਾਹੀਦਾ ਹੈਗਾ।
ਕਿਆ ਇਹਨਾਂ ਜ਼ਰੀਏ ਤੁਸੀਂ ਥਾਇਰਾਇਡ ਠੀਕ ਕਰਨ ਦੀ ਗੱਲ ਕਰ ਰਹੇ ਹੋ, ਤਾਂ ਫਿਰ ਬੜਾ ਆਸਾਨ ਜਿਹਾ ਕੰਮ ਹੈ ਜੀ।
ਬਹੁਤ ਸੌਖਾ ਤਰੀਕਾ ਹੈ ਸਰ, ਬਹੁਤ ਸੌਖਾ। ਸਰ, ਜਦੋਂ ਥਾਇਰਾਇਡ ਮੰਨ ਲਓ ਚਾਰ ਜਾਂ ਪੰਜ ਹੋ ਗਿਆ, ਮੈਂ ਸਭ ਤੋਂ ਪਹਿਲਾਂ ਇਹ ਗੱਲ ਕਵਾਂਗੀ ਕਿ ਗਲਤੀ ਨਾਲ ਵੀ ਥਾਇਰਾਇਡ ਦੀ ਗੋਲੀ ਸ਼ੁਰੂ ਨਾ ਕਰੇ, ਜਿਸ ਨੂੰ ਇੱਕ ਗੋਲੀ ਦੇ ਨਾਲ ਇੱਕ ਸੌ ਇੱਕ ਰੁਪਏ ਦਾ ਸ਼ਗਨ ਪੈਣਾ ਤੁਹਾਨੂੰ।
ਕਿਉਂ ਜੀ? ਇੱਕ ਸੌ ਇੱਕ ਦਾ ਸ਼ਗਨ ਮਤਲਬ
ਇੱਕ ਗੋਲੀ ਦੇ ਨਾਲ ਇੱਕ ਸੌ ਇੱਕ ਬਿਮਾਰੀਆਂ ਲੱਗਣੀਆਂ ਸਰ।
ਥਾਇਰਾਇਡ ਦੀ ਗੋਲੀ ਨਾਲ?
ਥਾਇਰਾਇਡ ਦੀ ਗੋਲੀ ਦੇ ਨਾਲ ਹੱਲ ਨਹੀਂ ਹੋਣਾ।
ਮਾਫ ਕਰਨਾ, ਥਾਇਰਾਇਡ ਦੀ ਅਸੀਂ ਤਾਂ ਗੋਲੀ ਵਧਾ ਵਧਾ ਕੇ ਡੋਜ਼ ਵੀ ਵਧਾਈ ਜਾਂਦੇ ਹਾਂ ਨਾਲੋਂ ਨਾਲ ਜੀ।
ਬੀਪੀ ਤੇ ਅਟੈਕ, ਸ਼ੂਗਰ ਤੇ ਅਟੈਕ, ਹਾਰਟ ਰੇਟ ਸਲੋ।
ਤੁਸੀਂ ਗੋਲੀ ਦਾ ਦੱਸ ਕੇ ਤੇ ਸਾਨੂੰ ਡਰਾਤਾ, ਗੋਲੀ ਦਾ ਵੀ ਤੁਸੀਂ ਸਾਨੂੰ ਹੱਲ ਜ਼ਰੂਰ ਦੱਸਿਓ ਵੀ ਜਿਹੜੀ ਸਬਸਟੀਟਿਊਟ ਕੀ ਹੈ, ਕਿਉਂਕਿ ਅਸੀਂ ਕਹਿ ਰਹੇ ਹਾਂ ਕਿ ਗੋਲੀ ਨਾ ਖਾਓ, ਤਾਂ ਸਾਨੂੰ ਇਹ ਵੀ ਸਾਡਾ ਫਰਜ਼ ਬਣਦਾ ਕਿ ਅਸੀਂ ਸਬਸਟੀਟਿਊਟ ਵੀ ਜ਼ਰੂਰ ਦੱਸੀਏ।
ਇਹ ਥਾਇਰਾਇਡ ਦੇ ਕੈਪਸੂਲਸ ਤਿਆਰ ਹੈਗੇ ਹੈ। ਥਾਇਰਾਇਡ ਕੰਟਰੋਲ, ਇੱਕ ਪੂਰੀ ਤਰ੍ਹਾਂ ਥਾਇਰਾਇਡ ਨੂੰ ਕੰਟਰੋਲ ਕਰ ਦੇਣਾ ਹੈਗਾ ਤੇ ਨਾਲ ਅਸੀਂ ਹਾਰਮੋਨ ਨੂੰ ਬੈਲੈਂਸ ਕਰਨ ਵਾਸਤੇ ਇਹ ਥਾਇਰਾਇਡ ਪਾਊਡਰ ਵੀ ਰੱਖਿਆ। ਇਹ ਦੋਨਾਂ ਦਾ ਕੰਬੀਨੇਸ਼ਨ ਅਸੀਂ ਆਪਣੇ ਪੇਸ਼ੈਂਟ ਨੂੰ ਦੇਵਾਂਗੇ।
ਇਹ ਕਮਜ਼ੋਰੀ ਦਾ ਕਾਰਨ ਕੀ ਬਣਦਾ ਹੈ? ਸਾਡੀਆਂ ਭੈਣਾਂ ਬਹੁਤ ਜ਼ਿਆਦਾ ਕਮਜ਼ੋਰੀ ਫੀਲ ਕਰਦੀਆਂ ਨੇ, ਮਤਲਬ ਦੇਖਣ ਨੂੰ ਤਾਂ ਬਿਲਕੁਲ healthy ਲੱਗਦੀਆਂ ਨੇ, ਪਰ ਕਹਿੰਦੇ ਸਾਰਾ ਦਿਨ ਸਾਡਾ ਸਰੀਰ ਥੱਕਿਆ ਥੱਕਿਆ ਜਿਹਾ ਰਹਿੰਦਾ, ਜਿਹੜਾ ਕੁਝ ਮਰਜ਼ੀ ਅਸੀਂ ਕਰ ਲਈਏ।
ਥਾਇਰਾਇਡ ਹੋਣ ਕਰਕੇ ਬੱਚੀ ਦੇ, ਅਗਰ ਅਨਮੈਰਿਡ ਬੱਚੀ ਹੈਗੀ ਹੈ, ਉਸ ਨੂੰ ਪੀਰੀਅਡ ਡਿਸਟਰਬ, ਮੈਰਿਜ ਤੋਂ ਬਾਅਦ ਉਹਨਾਂ ਦੀ ਪ੍ਰੈਗਨੈਂਸੀ ਪੋਸੀਬਲ ਹੁੰਦੀ ਨਹੀਂ ਹੈਗੀ। ਐਂਟਰਲ ਫੋਲੀਕਲਸ ਨੂੰ ਰਿਜੂਵੀਨੇਟ ਕਰਨ ਵਾਸਤੇ, ਨਵੇਂ ਬਣਾਉਣ ਵਾਸਤੇ, ਓਵਰੀ ਨੂੰ ਸਟਿਮੂਲੇਟ ਕਰਨ ਵਾਸਤੇ ਸੁਭਾਗਿਆ ਮੈਡੀਸਨ ਤੇ ਰਾਜਕੌਰ ਅਸੀਂ ਇਕੱਠੀ ਸ਼ੁਰੂ ਕਰਨੀ ਹੈ ਸਰ। ਇਹਦੇ ਨਾਲ ਪੀਰੀਅਡ ਰਿਲੀਜ਼ ਹੋਣੇ ਹੈ ਔਰ ਇਹਦੇ ਨਾਲ ਓਵਰੀ ਦੇ ਵਿੱਚ ਫੋਲੀਕਲ ਰਿਜੂਵੀਨੇਟ ਹੋਣੇ ਹੈ।
ਬੰਦੇ ਨੂੰ ਕਿਵੇਂ ਪਤਾ ਲੱਗੇ ਕਿ ਸਾਨੂੰ ਵੀ ਥਾਇਰਾਇਡ ਹੋ ਗਿਆ?
ਮੇਲ ਨੂੰ ਸੈਕਸ਼ੂਅਲ ਡਰਾਈਵ ਉਹਨਾਂ ਦੀ ਘਟ ਜਾਂਦੀ ਹੈ, ਉਹਨਾਂ ਦਾ ਮਨ ਹੀ ਨਹੀਂ ਕਰਦਾ, ਮੂਡ ਚਿੜਚਿੜਾ ਜਿਹਾ ਹੋ ਜਾਂਦਾ ਹੈ।
ਉਹਨਾਂ ਨੂੰ ਕਿਵੇਂ ਪਤਾ ਲੱਗੇ ਵੀ ਜਿਹੜੀ ਸਾਡੀ ਗ੍ਰਸਤੀ ਹੈਗੀ ਹੈ ਉਹ ਜਿਹੜੀ ਢਹਿ ਢੇਰੀ ਹੋ ਚੁੱਕੀ ਹੈ ਉਹ ਥਾਇਰਾਇਡ ਕਰਕੇ ਹੋ ਰਹੀ ਹੈ, ਸਾਡੀ ਇੰਟਰਨਲ ਕਮਜ਼ੋਰੀ ਕਰਕੇ ਹੋ ਰਹੀ ਹੈ?
ਸਾਨੂੰ ਇੰਡੀਕੇਸ਼ਨ ਆ ਜਾਂਦੀ ਹੈ, ਬਾਡੀ ਵਿੱਚ ਐਸਿਡਿਕ ਬਾਡੀ ਹੋ ਜਾਂਦੀ ਹੈਗੀ ਹੈ, ਗੈਸਟ੍ਰਿਕ ਇਸ਼ੂਜ਼ ਆ ਜਾਂਦੇ ਹੈ, ਬੀਪੀ ਸਾਡਾ ਜਿਹੜਾ ਹਾਰਟ ਰੇਟ ਹੈ ਵੱਧ ਜਾਂਦੀ, ਘਟ ਜਾਂਦੀ ਹੈ। ਮੀਨਸ ਓਵਰ ਰਿਐਕਸ਼ਨ, ਹਾਈਪਰ ਦੇ ਵਿੱਚ ਓਵਰ ਹੋ ਜਾਂਦਾ ਹੈਗਾ ਤੇ ਹਾਈਪੋ ਦੇ ਵਿੱਚ ਇਹ ਅੰਡਰ ਐਕਟਿਵ ਹੋ ਜਾਂਦਾ ਹੈਗਾ ਥਾਇਰਾਇਡ। ਇਹ ਮਗਾ ਪਾਈਆਂ ਸਰ, ਹਾਂਜੀ, ਪਿਪਲੀ ਮਗਾ, ਸੁੰਡ ਹੋ ਗਈ,
ਸੁੰਡ, ਠੀਕ ਹੈ ਜੀ,
ਇਹ ਕਾਲੀ ਮਿਰਚ ਹੋ ਗਈ ਸਰ।
ਕਾਲੀ
ਪੰਦਰਾਂ ਦਿਨ ਦੇ ਵਿੱਚ ਉਹਨਾਂ ਨੇ ਮਾਰਨਿੰਗ ਉੱਠਦੇ ਡਿਟੌਕਸ ਡਰਿੰਕ ਲੈਣੀ ਸਰ। ਥਾਇਰਾਇਡ ਵਾਲੇ ਪੇਸ਼ੈਂਟ ਨੂੰ ਪ੍ਰੋਟੀਨ ਪੂਰਾ ਚਾਹੀਦਾ ਹੈ, ਪ੍ਰੋਟੀਨ, ਜ਼ਿੰਕ, ਕਾਪਰ, ਮੈਗਨੀਸ਼ੀਅਮ, ਉਹ ਸਾਰਾ ਇਹਨਾਂ ਦੇ ਵਿੱਚ ਆ ਗਿਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਜੇਕਰ ਕੋਈ ਤੁਹਾਨੂੰ ਇਹ ਗੱਲ ਕਹੇ ਕਿ ਤੁਹਾਡਾ ਵਧਿਆ ਹੋਇਆ ਥਾਇਰਾਇਡ ਸਿਰਫ ਪੰਦਰਾਂ ਦਿਨਾਂ 'ਚ ਸੈੱਟ ਕੀਤਾ ਜਾ ਸਕਦਾ ਹੈ, ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ? ਪਰ ਅੱਜ ਇਹੋ ਇੱਕ ਅਲੱਗ ਕਿਸਮ ਦਾ ਚੈਲੰਜ ਹੈ, ਉਹ ਅਸੀਂ ਰੱਖਣ ਵਾਲੇ ਹਾਂ। ਕਿਵੇਂ ਅਸੀਂ ਆਪਣੇ ਥਾਇਰਾਇਡ ਨੂੰ ਸੈੱਟ ਕਰ ਸਕਦੇ ਹਾਂ, ਰਿਵਰਸਲ ਕਰ ਸਕਦੇ ਹਾਂ, ਸਾਰੀ ਗੱਲਬਾਤ ਅੱਜ ਅਸੀਂ ਕਰਨ ਵਾਲੇ ਹਾਂ। ਅਸੀਂ ਪਹੁੰਚੇ ਹਾਂ ਪ੍ਰੇਮ ayurveda, ਜਿੱਥੇ ਹਮੇਸ਼ਾ ਦੀ ਤਰ੍ਹਾਂ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਸਾਡੇ ਨਾਲ ਨੇ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat tv punjabi ਤੇ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਦੇਖ ਰਹੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਉਹਨਾਂ ਲੋਕਾਂ ਨੂੰ ਮੁਬਾਰਕ ਦੇਣਾ ਚਾਹਾਂਗੀ ਜਿਨ੍ਹਾਂ ਨੇ ਆਪਣੀ ਪਿਛਲੀ ਥਾਇਰਾਇਡ ਵਾਲੀ ਸੈਕਿੰਡ ਲਾਸਟ ਵੀਡੀਓ ਪਾਈ ਸੀਗੀ। ਉਹਨਾਂ ਨੇ ਉਹ ਥਾਇਰਾਇਡ ਵਾਲੀ ਵੀਡੀਓਜ਼ ਦੇਖ ਕੇ ਫਾਰਮੂਲੇਸ਼ਨ ਦੇ ਨਾਲ ਪੰਦਰਾਂ ਦਿਨਾਂ ਦੇ ਵਿੱਚ, ਮਤਲਬ I think ਮਹੀਨਾ ਤਾਂ ਹਜੇ ਹੋਇਆ ਹੀ ਨਹੀਂ ਹੈਗਾ ਸਰ, ਤਾਂ ਮਹੀਨਾ ਨਹੀਂ ਅਸੀਂ ਕਹਿ ਸਕਦੇ, ਪੰਦਰਾਂ ਦਿਨ ਦੇ ਵਿੱਚ ਉਹਨਾਂ ਦਰਸ਼ਕਾਂ ਨੂੰ ਮੇਰੇ ਵੱਲੋਂ ਵਧਾਈਆਂ ਤੇ ਕੰਗ੍ਰੈਚੁਲੇਸ਼ਨਸ ਜਿਨ੍ਹਾਂ ਨੇ ਥਾਇਰਾਇਡ ਰਿਵਰਸ ਕੀਤਾ ਹੈ।
ਜੀ ਜੀ ਅੱਛਾ ਮੈਮ, ਇਹਦੇ ਵਿੱਚ ਪਹਿਲਾ ਸਵਾਲ ਤਾਂ ਇਹ ਹੈ, ਮਾਫੀ ਚਾਹੁੰਦੇ ਹਾਂ, ਤੁਸੀਂ ਕਹਿ ਰਹੇ ਹੋ ਕਿ ਪੰਦਰਾਂ ਦਿਨਾਂ ਦੇ ਵਿੱਚ ਥਾਇਰਾਇਡ ਨੂੰ ਰਿਵਰਸਲ ਕੀਤਾ ਜਾ ਸਕਦਾ ਹੈ, ਉਹਨੂੰ ਆਪਣੀ ਸਹੀ ਥਾਂ ਦੇ ਉੱਤੇ ਲਿਆਇਆ ਜਾ ਸਕਦਾ ਹੈ। ਪਰ ਜਦੋਂ ਅਸੀਂ ਕਿਸੇ M M M B B S doctor ਨਾਲ ਗੱਲ ਕਰਦੇ ਹਾਂ, ਐਮ ਡੀ ਡਾਕਟਰ ਨਾਲ ਗੱਲ ਕਰਦੇ ਹਾਂ ਜਾਂ ਕਿਸੇ ਜਨਰਲ ਡਾਕਟਰ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਜੀ ਥਾਇਰਾਇਡ ਠੀਕ ਕਰਨ ਦੀ ਗੱਲ ਕਰਦੇ ਹੋ, ਹੋ ਗਿਆ ਠੀਕ ਹੈ, ਨਹੀਂ ਤਾਂ ਫਿਰ ਸਾਰੀ ਜ਼ਿੰਦਗੀ ਗੋਲੀ ਖਾਣੀ ਪਊਗੀ। ਪਰ ਤੁਸੀਂ ਕਹਿ ਰਹੇ ਹੋ ਕਿ ਥਾਇਰਾਇਡ ਕੋਈ ਚੀਜ਼ ਹੀ ਹੈ ਨਹੀਂ, ਪੰਦਰਾਂ ਦਿਨਾਂ 'ਚ ਫੁਰ ਹੋ ਸਕਦਾ ਹੈ।
ਸਰ, ਜੇ ਐਮ ਬੀ ਬੀ ਐਸ ਜਾਂ ਐਲੋਪੈਥੀ ਜਾਂ ਐਮ ਡੀ ਦੀ ਗੱਲ ਕੀਤੀ ਜਾਵੇ ਕਿਸੇ ਦੀ ਵੀ, ਤਾਂ ਮੈਂ ਇਹ ਕਹਿਣਾ ਚਾਹਾਂਗੀ ਮੇਰੇ ਦਰਸ਼ਕਾਂ ਨੂੰ ਜਿਹੜੇ ਕਿ ਸਫਰਰ ਹੈ, ਜਿਹੜੇ ਪੀੜਤ ਹੈ ਥਾਇਰਾਇਡ ਤੋਂ, ਥਾਇਰਾਇਡ ਨੂੰ ਰਿਵਰਸ ਜੇ ਕਰਨਾ ਹੈ ਨਾ, ਤਾਂ ਕਹਿੰਦੇ ਨਾ ਫਾਸਟ, ਆਪਣਾ ਸਵਾਦ ਮਾਰ ਦੋ, ਸਵਾਦ ਮਾਰ ਦੋ।
ਜੀ ਹੂੰ ਠੀਕ ਹੈ,
ਮੇਰੇ ਕਹਿਣ ਤੇ ਨਹੀਂ, ਉਹ ਖੁਦ ਹੀ ਅਜਮਾ ਲੈਣ ਇਸ ਗੱਲ ਨੂੰ। ਗੋਲੀ ਤਾਂ ਮੈਂ ਕਹਿੰਦੀ ਹਾਂ ਖਾਣੀ ਨਹੀਂ, ਟੈਬਲੇਟ ਤਾਂ ਉਹਨਾਂ ਨੇ ਜੋ ਵੀ ਲੀਵੋਥਾਇਰੋਕਸਿਨ ਜੋ ਵੀ ਇਹਨਾਂ ਨੂੰ ਲੱਗਦੀਆਂ ਹੈਗੀਆਂ ਪੱਚੀ ਐਮ ਜੀ, ਮੁੜ ਕੇ ਪੰਜਾਹ, ਫਿਰ ਡੇਢ ਸੌ, ਫਿਰ ਦੋ ਸੌ, ਪਤਾ ਨਹੀਂ ਕਿੱਥੇ ਕਿੱਥੇ ਜਾਂਦੀ ਹੈ।
ਠੀਕ ਹੈ,
ਮੀਨਸ ਅਸੀਂ ਟੈਬਲੇਟ ਤਾਂ ਲੈਣੀ ਨਹੀਂ, ਉਹਨਾਂ ਨੇ ਨਾ ਓਬਜ਼ਰਵ ਕਰਨਾ ਫਾਸਟ, ਉਪਵਾਸ, ਵਰਤ ਰੱਖਣਾ ਉਹਨਾਂ ਨੇ।
ਠੀਕ ਹੈ, ਠੀਕ ਹੈ,
ਵਰਤ ਕਾਹਦਾ ਰੱਖਣਾ ਹੈ? ਖਾਣ ਖਾਣਾ ਪੀਣਾ ਨਹੀਂ ਛੱਡਣਾ, ਉਹਨਾਂ ਨੇ ਸਿਰਫ ਆਪਦਾ ਸਵਾਦ ਮਾਰਨਾ ਹੈ।
ਠੀਕ ਹੈ।
ਸਵਾਦ ਮਾਰ ਕੇ ਖਾਣਾ ਜੋ ਅਸੀਂ ਅੱਜ ਡਿਸਪਲੇ ਕੀਤਾ ਹੋਇਆ ਹੈ, ਅਸੀਂ ਅੱਜ ਜੋ ਡਿਸਪਲੇ ਕੀਤਾ ਹੈ ਉਹ ਮੈਂ ਮਾਰਨਿੰਗ ਦੀ ਡਿਟੌਕਸ ਡਰਿੰਕ ਤੋਂ ਲੈ ਕੇ ਰਾਤ ਦੇ ਖਾਣੇ ਤੱਕ ਸਾਰਾ ਡਿਸਕਸ ਕਰਨਾ ਹੈ। ਸਰ, ਪੰਦਰਾਂ ਦਿਨ ਉਹ ਇਹ ਕਰ ਲੈਣ, ਪੰਦਰਾਂ ਦਿਨ ਉਹਨਾਂ ਦਾ ਥਾਇਰਾਇਡ ਜੇ ਚੌਦਾਂ ਸੀ ਨਾ, ਮੇਰੇ ਇੱਕ ਪੇਸ਼ੈਂਟ ਦਾ ਪਿਛਲੇ ਪੰਦਰਾਂ ਦਿਨ ਦੇ ਵਿੱਚ ਚੌਦਾਂ ਸੀ ਥਾਇਰਾਇਡ ਟੀ ਐਸ ਐਚ, ਤੇ ਉਹਦਾ ਦੋ ਪੁਆਇੰਟ ਤਿੰਨ ਅੱਠ ਆਇਆ ਸਰ ਵਿਦਇਨ ਪੰਦਰਾਂ ਡੇਜ਼।
ਕੀ ਬਾਤ ਹੈ। ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਬਦਾਮ ਖਵਾ ਕੇ, ਕਾਜੂ ਖਵਾ ਕੇ, ਅਖਰੋਟ ਖਵਾ ਕੇ, ਨੂਣ, ਧਨੀਆ, ਇਹ ਪੁਦੀਨਾ, ਔਰ ਉਸ ਤੋਂ ਬਾਅਦ ਧਨੀਆ ਹੋ ਗਿਆ, ਹਰਾ ਧਨੀਆ ਔਰ ਲੌਕੀ, ਇਹਨਾਂ ਜ਼ਰੀਏ ਤੁਸੀਂ ਥਾਇਰਾਇਡ ਠੀਕ ਕਰਨ ਦੀ ਗੱਲ ਕਰ ਰਹੇ ਹੋ, ਇਹ ਤਾਂ ਫਿਰ ਬੜਾ ਆਸਾਨ ਜਿਹਾ ਕੰਮ ਹੈ ਜੀ।
ਬਹੁਤ ਸੌਖਾ ਤਰੀਕਾ ਹੈ ਸਰ, ਬਹੁਤ ਸੌਖਾ। ਕਿਉਂਕਿ ਦੇਖੋ, ਹੁਣ ਅਸੀਂ ਜਿਹੜੀ ਗੱਲ ਕਰੀਏ ਕਿ ਅਸੀਂ ਅੱਜ ਗੱਲ ਸਿਰਫ ਸਾਈਡ ਇਫੈਕਟ ਤੇ ਥਾਇਰਾਇਡ ਨੂੰ ਕੰਟਰੋਲ ਤੇ ਥਾਇਰਾਇਡ ਨੂੰ ਰਿਵਰਸ ਕਰਨ ਦੀ ਕਰਨੀ। ਤੁਸੀਂ ਰਿਵਰਸ ਵਰਡ ਯੂਜ਼ ਕੀਤਾ ਸਰ, ਇਨੀਸ਼ੀਅਲੀ ਸਟੇਜ ਦੇ ਵਿੱਚ ਹੀ ਸਰ ਨੇ ਜਿਹੜਾ ਵਰਡ ਯੂਜ਼ ਕੀਤਾ ਨਾ ਰਿਵਰਸ, ਸਰ ਤੁਸੀਂ ਬੜਾ ਦਾਅਵੇਦਾਰ ਤੇ ਵਾਕਈ ਖੁਸ਼ ਕਰ ਦਿੱਤਾ, ਕਿਉਂਕਿ ਜਿਹੜਾ ਮੈਂ ਟਾਰਗੇਟ ਲੈ ਕੇ ਬੈਠੀ ਹਾਂ ਕਿ ਥਾਇਰਾਇਡ ਨੂੰ ਅੱਜ ਰਿਵਰਸ ਕਰਾਉਣਾ, ਤਾਂ ਤੁਸੀਂ ਉਹ ਗੱਲ ਕਹਿ ਹੀ ਦਿੱਤੀ ਸਰ।
ਠੀਕ ਹੈ, ਹਾਂਜੀ, ਠੀਕ ਹੈ,
ਅਸੀਂ ਕਹਿਤੀ, ਅਸੀਂ ਡਾਈਟ ਦੱਸੀ ਤੇ ਮੇਰੇ ਦਰਸ਼ਕਾਂ ਨੇ, ਮੈਨੂੰ ਭਰੋਸਾ ਆ, ਮੈਨੂੰ ਦੇਖਣ ਵਾਲੇ ਉਹ ਜ਼ਰੂਰ ਥਾਇਰਾਇਡ ਨੂੰ ਰਿਵਰਸ ਕਰਨਗੇ। ਜੇ ਹੁਣ ਅਸੀਂ ਅੱਜ ਗੱਲ ਕਰੀਏ ਵੀ ਥਾਇਰਾਇਡ ਬਲਾ ਕੀ ਹੈ ਆਫਟਰ ਆਲ, ਸਰ ਕੁਛ ਨਹੀਂ, ਇਹ ਟੀ ਥ੍ਰੀ ਟੀ ਫੋਰ ਨੂੰ ਕੰਟਰੋਲ ਕਰਦਾ ਹੈ ਟੀ ਐਸ ਐਚ, ਠੀਕ ਹੈ?
ਠੀਕ ਹੈ, ਠੀਕ ਹੈ, ਹਾਂਜੀ ਹਾਂ, ਠੀਕ ਹੈ,
ਤਾਂ ਜਿਹੜਾ ਟੀ ਐਸ ਐਚ ਹਾਰਮੋਨ ਹੈਗਾ ਸਰ, ਇਹ ਇਸ ਨੂੰ ਸਟਿਮੂਲੇਟ ਕਰਨ ਲਈ ਜਿਹੜਾ ਮੈਸੇਜ ਹੈ ਉਹ ਸਾਡਾ ਪਿਟਿਊਟਰੀ ਗਲੈਂਡ ਤੇ ਹਾਈਪੋਥੈਲਮਸ, ਇਹ ਦੋਨੋਂ ਜਦੋਂ ਡੈੱਡ ਹੋ ਜਾਂਦੇ ਆ।
ਠੀਕ ਹੈ,
ਇਹ ਡੈੱਡ ਕਦੋਂ ਹੁੰਦੇ ਆ? ਹੁਣ ਮੈਂ ਕਹਿਦਾ ਕਿ ਬਣੀ ਬਣਾਈ ਚੀਜ਼ ਮੈਂ ਤੁਹਾਡੇ ਸਾਹਮਣੇ ਪਰੋਸਦਾ, ਤਾਂ ਆਪ ਤਾਂ ਬਣਾਉਣੀ ਨਹੀਂ ਆਪਾਂ, ਤਾਂ ਫਿਰ ਅਸੀਂ ਮੈਡੀਸਨ ਖਾ ਕੇ ਆਰਟੀਫਿਸ਼ੀਅਲੀ ਹਾਰਮੋਨ ਅਸੀਂ ਦੇਤਾ ਆਪਣੇ ਥਾਇਰਾਇਡ ਗਲੈਂਡ ਨੂੰ, ਤਾਂ ਉੱਥੇ ਹਾਈਪੋਥੈਲਮਸ ਤੇ ਪਿਟਿਊਟਰੀ ਗਲੈਂਡ ਉਹ ਸੌ ਜਾਂਦੀ ਹੈ, ਜਿਸ ਨੇ ਮੈਸੇਜ ਕਰਨਾ ਹੈ ਕਿ ਥਾਇਰਾਇਡ ਬਲੱਡ ਦੇ ਵਿੱਚ ਥਾਇਰਾਇਡ ਜਿਹੜਾ ਹਾਰਮੋਨ ਹੈ ਉਹ, ਹਾਂ, ਉਹ ਸੀਕ੍ਰੇਟ ਕਰੋ, ਤਾਂ ਉਹ ਸੀਕ੍ਰੇਟ ਕਰਦਾ ਨਹੀਂ, ਉਹ ਤੇ ਬਹਿ ਜਾਂਦੇ ਆਰਾਮ ਨਾਲ, ਕਿਉਂਕਿ ਪੱਕੀ ਪਕਾਈ ਤਾਂ ਮਿਲ ਜਾਣੀ ਹੈ।
ਠੀਕ ਹੈ, ਹਾਂਜੀ, ਘੱਟ ਵੱਧ ਜਾਂਦਾ, ਠੀਕ ਹੈ।
ਕਿਹਦੇ ਥਰੂ? ਗੋਲੀ ਦੇ ਥਰੂ। ਗੋਲੀ ਨੇ ਹਾਰਮੋਨ ਅੰਦਰ ਪਹੁੰਚਾਉਣਾ ਸ਼ੁਰੂ ਕਰ ਦਿੱਤਾ।
ਅੱਛਾ, ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਿਹਨੂੰ ਪੱਕੀਆਂ ਪਕਾਈਆਂ ਖਾਣ ਦੀ ਆਦਤ ਪੈ ਜਾਵੇ, ਉਹ ਵੈਸੇ ਵੀ ਜ਼ਿੰਦਗੀ 'ਚ ਕੋਈ ਕੰਮ ਕਰਦਾ ਨਹੀਂ, ਜ਼ਿਆਦਾਤਰ ਇਹ ਦੇਖਣ ਨੂੰ ਮਿਲਿਆ। ਤੇ ਇਸੇ ਤਰੀਕੇ ਨਾਲ ਇਹੀ ਅਸੂਲ ਸਾਡੇ ਸਰੀਰ ਦਾ ਵੀ ਜੇਕਰ ਅਸੀਂ ਬਾਹਰੋਂ ਥਾਇਰਾਇਡ ਵਾਲੀ ਗੋਲੀ ਉਹਦੇ ਅੰਦਰ ਸੁੱਟਣੀ ਸ਼ੁਰੂ ਕਰ ਦਈਏ ਤਾਂ ਜਿਹੜਾ ਥਾਇਰਾਇਡ ਦਾ ਕੰਮ ਹੈਗਾ, ਥਾਇਰਾਇਡ ਗਲੈਂਡਸ ਦਾ ਜਿਹੜਾ ਕੰਮ ਹੈਗਾ, ਉਹ ਬੰਦ ਕਰਕੇ ਆਰਾਮ ਨਾਲ ਰਜਾਈ ਲੈ ਕੇ ਸੌ ਜਾਏਗਾ ਗਰਮੀਆਂ 'ਚ ਵੀ।
ਬਿਲਕੁਲ, ਉਹਨੇ ਸੌਂ ਜਾਣਾ ਤੇ ਫਿਰ ਅਸੀਂ ਆਰਟੀਫਿਸ਼ਲ ਹਾਰਮੋਨ ਉਸ ਨੂੰ ਦਿੰਦੇ ਰਹਿਣਾ। ਫਿਰ ਤੁਹਾਨੂੰ ਪਤਾ ਨਾ, ਜਦੋਂ ਆਪਾਂ ਕਿਸੇ ਨੂੰ ਇੱਕ ਚੀਜ਼ ਪੱਕੀ ਪਕਾਈ ਦਿੰਨੇ ਆ ਬਿਨਾਂ ਮਿਹਨਤ ਤੋਂ, ਉਹਨੂੰ ਫਿਰ ਵੱਧ ਖਾਣ ਦੀ ਆਦਤ ਪੈਂਦੀ ਹੈ।
ਹੂੰ,
ਇਹ ਗੱਲ ਸਹੀ ਕਿ ਨਹੀਂ?
ਹਾਂਜੀ ਹਾਂ, ਬਿਲਕੁਲ ਠੀਕ ਹੈ।
ਬਿਲਕੁਲ ਸਹੀ। ਫਿਰ ਉਹਨੂੰ ਲੱਗਦਾ ਵੀ ਦੋ ਫੁਲਕੇ ਨਹੀਂ, ਇਹ ਪੱਕੀ ਪਕਾਈ ਆ ਰਹੀ, ਚੱਲ ਅੱਜ ਤਾਂ ਜੀ ਪੂਰੀਆਂ ਛੋਲੇ ਵੀ ਬਣ ਜਾਣ ਜੀ, ਅੱਜ ਬਣਿਆ ਬਣਾਇਆ ਤਾਂ ਬਣਾਉਣਾ ਨਹੀਂ, ਭਾਵੇਂ ਗਰਮੀ ਸਰਦੀ, ਅੱਜ ਤਾਂ ਜੀ ਡੋਸਾ ਵੀ ਬਣ ਜੇ ਘਰੇ, ਅੱਜ ਤਾਂ ਮਨਚੂਰੀਅਨ ਵੀ ਬਣ ਜੇ ਘਰੇ।
ਜਿੰਨੀ ਖੁਰਾਕ ਵੱਧ ਗਈ ਵਧਾ ਲੈਂਦੇ ਨੇ ਜੀ।
ਹਾਂ, ਉਹ ਇਸੇ ਤਰੀਕੇ ਵੱਧਦਾ ਵੱਧਦਾ ਉਹਨਾਂ ਦਾ ਸਵਾਦ ਜਿਹੜਾ ਹੈ ਨਾ, ਥਾਇਰਾਇਡ ਗਲੈਂਡ ਦੀ ਗੱਲ ਕਰ ਰਹੀ ਹਾਂ ਮੈਂ, ਸਵਾਦਾਂ ਦੀ ਗੱਲ ਨਹੀਂ ਕਰ ਰਹੀ। ਥਾਇਰਾਇਡ ਗਲੈਂਡ ਨੇ ਜਮਾਂ ਹੀ ਕੰਮ ਕਰਨਾ ਬੰਦ ਕਰ ਦੇਣਾ, ਉਹਨੇ ਡੈੱਡ ਹੋ ਜਾਣਾ। ਤੇ ਇੱਕ ਹੋਰ ਸਰ ਗੱਲ ਜਿਹੜੀ ਬਹੁਤ ਵੱਡੀ ਸਾਹਮਣੇ ਆਈ ਪਿਛਲੇ ਦਿਨਾਂ 'ਚ ਪੇਸ਼ੈਂਟ ਲੈਂਦੇ ਅਸੀਂ ਸਰ, ਜਦੋਂ ਥਾਇਰਾਇਡ ਮੰਨ ਲਓ ਚਾਰ ਜਾਂ ਪੰਜ ਹੋ ਗਿਆ, ਮੈਂ ਸਭ ਤੋਂ ਪਹਿਲਾਂ ਇਹ ਗੱਲ ਕਵਾਂਗੀ ਕਿ ਗਲਤੀ ਨਾਲ ਵੀ ਥਾਇਰਾਇਡ ਦੀ ਗੋਲੀ ਸ਼ੁਰੂ ਨਾ ਕਰੇ ਜਿਸ ਨੂੰ ਜਿਸ ਨੂੰ ਸਰ ਥਾਇਰਾਇਡ ਦੇ ਸਾਈਡ ਇਫੈਕਟਸ ਕਿੰਨੇ ਆ?
ਕਿਉਂ ਜੀ? ਗੋਲੀ ਦੇ ਗੋਲੀ ਦੇ ਮੈਮ
ਥਾਇਰਾਇਡ ਦੀ ਗੋਲੀ, ਇੱਕ ਗੋਲੀ ਦੇ ਨਾਲ ਇੱਕ ਸੌ ਇੱਕ ਰੁਪਏ ਦਾ ਸ਼ਗਨ ਪੈਣਾ ਤੁਹਾਨੂੰ।
ਇੱਕ ਸੌ ਇੱਕ ਦਾ ਸ਼ਗਨ ਮਤਲਬ?
ਇੱਕ ਗੋਲੀ ਦੇ ਨਾਲ ਇੱਕ ਸੌ ਇੱਕ ਬਿਮਾਰੀਆਂ ਲੱਗਣੀਆਂ ਸਰ।
ਥਾਇਰਾਇਡ ਦੀ ਗੋਲੀ ਨਾਲ?
ਥਾਇਰਾਇਡ ਦੀ ਗੋਲੀ ਦੇ ਨਾਲ ਹੱਲ ਨਹੀਂ ਹੋਣਾ, ਸਿਰਫ ਇੰਨਾ ਹੈ ਕਿ ਆਰਟੀਫੀਸ਼ੀਅਲ ਹਾਰਮੋਨ।
ਨਹੀਂ ਮੈਮ, ਮਾਫ ਕਰਨਾ, ਥਾਇਰਾਇਡ ਦੀ ਅਸੀਂ ਤਾਂ ਗੋਲੀ ਵਧਾ ਵਧਾ ਕੇ ਡੋਜ਼ ਵੀ ਵਧਾਈ ਜਾਂਦੇ ਹਾਂ ਨਾਲੋਂ ਨਾਲ ਜੀ।
ਸਰ, ਤਾਂ ਹੀ ਕਰਕੇ ਤਾਂ ਨਾਲ ਇੱਕ ਸੌ ਅੱਠ, ਮਤਲਬ ਬੀਪੀ ਤੇ ਅਟੈਕ, ਸ਼ੂਗਰ ਤੇ ਅਟੈਕ, ਹਾਰਟ ਰੇਟ ਸਲੋ। ਜਿਹੜੇ ਦਰਸ਼ਕ ਮੈਨੂੰ ਦੇਖ ਰਹੇ ਹੈ, ਜੇ ਮੈਂ ਸ਼ਾਰਟਲੀ ਜੀ ਗੱਲ ਕਰਾਂ, ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਉਹ ਮੈਨੂੰ ਦੱਸ ਦੇਣ ਵੀ ਕੀ ਉਹਨਾਂ ਨੂੰ ਥਾਇਰਾਇਡ ਦੀ ਗੋਲੀ ਲੈਣ ਬਾਅਦ ਉਹਨਾਂ ਨੂੰ ਥਕਾਵਟ ਨਹੀਂ ਰਹਿੰਦੀ, ਉਹਨਾਂ ਦਾ weight ਵੱਧਦਾ ਕਿ ਨਹੀਂ ਵੱਧਦਾ, ਉਹਨਾਂ ਦੀ ਜਿਹੜੀ ਹਾਰਟ ਬੀਟ ਹੈਗੀ ਹੈ, ਬੀਪੀ ਹੈ ਨਾ, ਹਾਰਟ ਰੇਟ ਉਹਨਾਂ ਦੀ ਦੇ ਚ ਜਦੋਂ ਹਾਈਪੋ ਹੈਗਾ ਤਾਂ ਉਹਨਾਂ ਦੀ ਘਟ ਜਾਂਦੀ ਹੈ ਤੇ ਹਾਈਪਰ ਦੇ ਵਿੱਚ ਉਹਨਾਂ ਦੀ ਤੇਜ਼ ਹੋ ਜਾਂਦੀ ਪੈਲਪੀਟੇਸ਼ਨਸ।
ਠੀਕ ਹੈ।
ਉਹਨਾਂ ਨੂੰ ਹਮੇਸ਼ਾ ਕਿਸੇ ਨੂੰ ਗਰਮੀ ਲੱਗ ਰਹੀ ਹੈ, ਕਿਸੇ ਨੂੰ ਸਰਦੀ, ਕਿਉਂਕਿ ਇਹ ਹਾਈਪੋ ਤੇ ਹਾਈਪਰ ਦੋ ਤਰ੍ਹਾਂ ਦਾ ਹੋ ਗਿਆ। ਹਾਈਪੋ ਦੇ ਵਿੱਚ ਉਹਨਾਂ ਨੂੰ ਬਹੁਤ ਠੰਡ ਲੱਗਦੀ ਹੈ, ਇੱਧਰ ਉਹਨਾਂ ਨੂੰ ਬਹੁਤ ਗਰਮੀ ਲੱਗਦੀ ਹੈ, ਸਕਿਨ ਡਰਾਈ ਰਹਿੰਦੀ ਹੈ, ਵਾਲ ਝੜਨੇ ਸ਼ੁਰੂ ਹੋ ਜਾਂਦੇ ਹੈ। ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਉਹ ਕਹਿੰਦੇ ਨੇ ਸੰਗ੍ਰਹਿਣੀ ਵੀ ਕਨਸਟੀਪੇਸ਼ਨ ਸਾਨੂੰ ਹੋ ਰਹੀ ਹੈ ਕਿ ਲੂਜ਼ ਮੋਸ਼ਨ ਹੋ ਰਹੀ ਹੈ।
ਹਾਂਜੀ।
ਉਹਨਾਂ ਦਾ ਸਰੀਰ ਪੂਰਾ ਦਾ ਪੂਰਾ ਡਿਸਟਰਬ ਹੋ ਜਾਂਦਾ ਹੈ। ਇਹ ਕਿਹਦੇ ਨਾਲ ਹੁੰਦਾ ਹੈ? ਸਿਰਫ ਥਾਇਰਾਇਡ ਦੀ ਗੋਲੀ ਦੇ ਨਾਲ ਹੁੰਦਾ ਹੈ ਸਰ।
ਅੱਛਾ ਜੀ।
ਓਵਰਆਲ
ਪਰ ਮੈਡਮ, ਤੁਸੀਂ ਤਾਂ ਦਾਅਵਾ ਕਰ ਰਹੇ ਹੋ ਕਿ ਅਸੀਂ ਜੜੋਂ ਚੱਕ ਦਿਆਂਗੇ, ਮਤਲਬ ਜੜੋਂ ਰਿਵਰਸਲ ਕਰ ਦਿਆਂਗੇ, ਕੋਈ ਵਧਿਆ ਹੋਵੇ ਚਾਹੇ ਘਟਿਆ ਹੋਵੇ ਜਾਂ ਵੱਧ, ਮਤਲਬ ਹਾਈਪੋ ਹੋਵੇ ਜਾਂ ਹਾਈਪਰ ਹੋਵੇ।
ਸਰ, ਥਾਇਰਾਇਡ ਨੂੰ ਅਸੀਂ ਪੰਦਰਾਂ ਦਿਨ ਚ ਰਿਵਰਸ ਕਰਨਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਥਾਇਰਾਇਡ ਦਾ ਰੀਜ਼ਨ, ਕਾਜ਼ ਕੀ ਹੈ? ਇਹਦਾ ਬੇਸਿਕ ਕਾਜ਼ ਸਰ ਇੱਕ ਤਾਂ ਆਇਓਡਾਈਜ਼ਡ ਨਮਕ ਹਨਾ, ਸਾਨੂੰ ਲੈਣਾ ਪਏਗਾ, ਆਇਓਡਾਈਜ਼ਡ ਸਾਲਟ ਲੈਣਾ ਹੀ ਪੈਣਾ, ਕਿਉਂਕਿ ਮੇਨ ਆਇਓਡਾਈਜ਼ਡ ਜਾਂ ਸੈਲੇਨੀਅਮ ਜਾਂ ਓਮੇਗਾ ਥ੍ਰੀ, ਗੁੱਡ ਫੈਟ ਤੇ ਇੰਨੀਆਂ ਇਹਨਾਂ ਚੀਜ਼ਾਂ ਦਾ ਹੀ ਸਾਨੂੰ ਇਨਟੇਕ ਕਰਨਾ ਪੈਣਾ। ਤੇ ਸਭ ਤੋਂ ਵੱਡਾ ਇਸ ਦਾ ਕਾਜ਼ ਹੁੰਦਾ ਕਿ ਜਦੋਂ ਬਾਡੀ ਦਾ ਮੈਕੈਨਿਜ਼ਮ ਡਿਸਟਰਬ ਹੋ ਜਾਂਦਾ ਹੈ, ਮੈਟਾਬੋਲਿਜ਼ਮ ਯਾਨੀ ਗਟ health ਡਿਸਟਰਬ ਹੋ ਜਾਂਦੀ ਹੈ। ਓਵਰਆਲ ayurveda ਦੇ ਅਕੋਰਡਿੰਗ ਜਦੋਂ ਅਗਨੀ ਮੰਦ ਹੋ ਜਾਂਦੀ ਹੈ, ਸਾਡੀ ਬਾਡੀ ਦੀ ਅਗਨੀ ਮੰਦ ਹੋ ਜਾਂਦੀ ਹੈ, ਉਦੋਂ ਥਾਇਰਾਇਡ ਹੁੰਦਾ ਹੀ ਹੁੰਦਾ ਹੈ। ਸਰ, ਮੈਨੂੰ ਤੁਸੀਂ ਇੱਕ ਗੱਲ ਦੱਸੋ ਵੀ ਜਦੋਂ ਬਾਡੀ ਦੇ ਵਿੱਚ, ਤੁਹਾਨੂੰ ਮੈਂ ਪਿਛਲੀ ਵਾਰੀ ਆਪਾਂ ਵੀਡੀਓ 'ਚ ਗੱਲ ਕੀਤੀ ਸੀ ਕਿ ਅਸੀਂ ਅਗਨੀ ਅਗਨੀ ਨੂੰ ਮੰਦ ਨਹੀਂ ਕਰਨਾ, ਕਿਉਂਕਿ ਬਾਡੀ ਦੇ ਵਿੱਚ ਅਸੀਂ ਕੱਚਾ, ਪੱਕਾ, ਤਲਿਆ ਬਹੁਤ ਤਰ੍ਹਾਂ ਦਾ ਖਾ ਰਹੇ ਹਾਂ।
ਜੀ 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 ਠੀਕ ਹੈ।
ਬਾਡੀ ਦੀ ਅਗਨੀ ਸਾਡੀ ਅਲਰਟ ਹੋਣੀ ਚਾਹੀਦੀ ਹੈ, ਸਟਿਮੂਲੇਟ ਹੋਣੀ ਚਾਹੀਦੀ ਹੈ, ਤਾਂ ਕਿ ਸਾਡੇ ਬਾਡੀ ਦਾ ਮੈਟਾਬੋਲਿਜ਼ਮ ਵਧੀਆ ਰਵੇ, ਸਾਨੂੰ ਕੋਈ ਗੈਸਟ੍ਰਿਕ ਇਸ਼ੂ ਨਾ ਹੋਵੇ, ਕਿਸੇ ਤਰ੍ਹਾਂ ਦੀ ਬਿਮਾਰੀ, ਭਾਵੇਂ ਥਾਇਰਾਇਡ ਦੀ ਅਸੀਂ ਅੱਜ ਗੱਲ ਕਰ ਰਹੇ, ਇਸ ਤਰ੍ਹਾਂ ਦੀ ਕੋਈ ਵੀ ਬਿਮਾਰੀ ਸਾਨੂੰ ਲੱਗੇ ਨਾ।
ਜੀ ਜੀ ਜੀ। ਅੱਛਾ ਮੈਮ, ਜਦੋਂ ਹਾਈਪੋ ਹੋਵੇ ਜਾਂ ਹਾਈਪਰ ਹੋਵੇ, ਇਹ ਕਮਜ਼ੋਰੀ ਦਾ ਕਾਰਨ ਕੀ ਬਣਦਾ? ਸਾਡੀਆਂ ਭੈਣਾਂ ਬਹੁਤ ਜ਼ਿਆਦਾ ਕਮਜ਼ੋਰੀ ਫੀਲ ਕਰਦੀਆਂ ਨੇ, ਮਤਲਬ ਦੇਖਣ ਨੂੰ ਤਾਂ ਬਿਲਕੁਲ healthy ਲੱਗਦੀਆਂ ਨੇ, ਪਰ ਕਹਿੰਦੇ ਸਾਰਾ ਦਿਨ ਸਾਡਾ ਸਰੀਰ ਥੱਕਿਆ ਥੱਕਿਆ ਜਿਹਾ ਰਹਿੰਦਾ, ਜਿਹੜਾ ਕੁਝ ਮਰਜ਼ੀ ਅਸੀਂ ਕਰ ਲਈਏ। ਇੱਕ ਇਹ ਵੀ ਤੁਹਾਡੇ ਕੋਲ ਸਵਾਲ ਹੈ, ਔਰ ਇੱਕ ਸਵਾਲ ਨਾਲ ਦੀ ਨਾਲ ਫਿਰ ਇਹ ਵੀ ਹੈ ਕਿ ਸਾਨੂੰ ਹੱਲ ਤੁਸੀਂ ਗੋਲੀ ਦਾ ਦੱਸ ਕੇ ਤੇ ਸਾਨੂੰ ਡਰਾਤਾ, ਗੋਲੀ ਦਾ ਵੀ ਤੁਸੀਂ ਸਾਨੂੰ ਹੱਲ ਜ਼ਰੂਰ ਦੱਸਿਓ ਵੀ ਜਿਹੜੀ ਸਬਸਟੀਟਿਊਟ ਕੀ ਹੈ, ਕਿਉਂਕਿ ਅਸੀਂ ਕਹਿ ਰਹੇ ਹਾਂ ਕਿ ਗੋਲੀ ਨਾ ਖਾਓ ਤਾਂ ਸਾਨੂੰ ਇਹ ਵੀ ਸਾਡਾ ਫਰਜ਼ ਬਣਦਾ ਕਿ ਅਸੀਂ ਸਬਸਟੀਟਿਊਟ ਵੀ ਜ਼ਰੂਰ ਦੱਸੀਏ।
ਜੀ ਸਰ, ਗੋਲੀ ਛੱਡਣ ਦਾ ਸਭ ਤੋਂ ਸੌਖਾ ਹੱਲ ਜਿਹੜਾ ਆ, ਤੇ ਇੱਕ ਜਿਹੜੀ ਤੁਸੀਂ ਹੁਣ ਪਹਿਲਾ ਸਵਾਲ ਤੁਸੀਂ ਮੈਨੂੰ ਕੀਤਾ ਕਿ ਕਮਜ਼ੋਰੀ ਆ ਜਾਂਦੀ ਹੈਗੀ।
ਹਾਂਜੀ।
ਕਮਜ਼ੋਰੀ ਭਾਵੇਂ ਥਾਇਰਾਇਡ ਮੇਲ ਨੂੰ ਹੈ ਤੇ ਭਾਵੇਂ ਫੀਮੇਲ ਨੂੰ ਹੈ, ਕਮਜ਼ੋਰੀ ਉਹਨਾਂ ਦੀ ਸਭ ਤੋਂ ਵੱਡੀ ਤਾਂ ਸਰ ਅੱਜ ਦੇ ਟਾਈਮ ਤੇ ਥਾਇਰਾਇਡ ਹੋਣ ਕਰਕੇ ਬੱਚੀ ਦੇ, ਅਗਰ ਅਨਮੈਰਿਡ ਬੱਚੀ ਹੈਗੀ ਹੈ, ਉਸ ਨੂੰ ਪੀਰੀਅਡ ਡਿਸਟਰਬ, ਮੈਰਿਜ ਤੋਂ ਬਾਅਦ ਉਹਨਾਂ ਦੀ ਪ੍ਰੈਗਨੈਂਸੀ ਪੋਸੀਬਲ ਹੁੰਦੀ ਨਹੀਂ ਹੈਗੀ।
ਅਣਚਾਹੇ ਵਾਲ ਵੀ ਬੜੇ ਆ ਜਾਂਦੇ ਨੇ।
ਹਾਂ, ਫੇਸ਼ੀਅਲ ਹੇਅਰ ਹੋ ਜਾਂਦੇ ਹੈਗੇ ਹੈ। ਔਰ ਮੇਲ ਦੀ ਗੱਲ ਕਰੀਏ ਸਰ, ਮੇਲ ਨੂੰ ਸੈਕਸ਼ੂਅਲ ਡਰਾਈਵ ਉਹਨਾਂ ਦੇ ਘਟ ਜਾਂਦੀ ਹੈ, ਉਹਨਾਂ ਦਾ ਮਨ ਹੀ ਨਹੀਂ ਕਰਦਾ, ਮੂਡ ਚਿੜਚਿੜਾ ਜਿਹਾ ਹੋ ਜਾਂਦਾ।
ਠੀਕ ਹੈ।
ਇਹਨਾਂ ਸਾਰੀਆਂ ਚੀਜ਼ਾਂ ਦੇ ਹੱਲ ਜਿਹੜੇ ਹੈ ਉਹ ਥਾਇਰਾਇਡ ਦੀ ਗੋਲੀ ਨੇ ਤਾਂ ਵਧਾਉਣੇ ਹੈ। ਹੁਣ ਅਸੀਂ ਜੇ ਹੱਲ ਦੀ ਗੱਲ ਕਰੀਏ
ਹੱਲ ਤੋਂ ਪਹਿਲਾਂ ਤੁਸੀਂ ਇੱਕ ਹੋਰ ਸਵਾਲ ਪੈਦਾ ਕਰਤਾ, ਬੰਦੇ ਨੂੰ ਕਿਵੇਂ ਪਤਾ ਲੱਗੇ ਕਿ ਸਾਨੂੰ ਵੀ ਥਾਇਰਾਇਡ ਹੋ ਗਿਆ? ਉਹ ਨਿਸ਼ਾਨੀਆਂ ਤੁਸੀਂ ਤੇ ਚਲੋ ਟੈਸਟ ਕਰਾ ਲੈਂਦੇ ਹੋ ਜਾਂ ਵੈਸੇ ਤੁਸੀਂ ਗੱਲਾਂ ਦੇ ਨਾਲ ਤੁਹਾਨੂੰ ਪਤਾ ਲੱਗ ਜਾਂਦਾ।
ਜੀ
ਜਿਹੜੇ ਇਸ ਵੇਲੇ ਸਾਡੇ ਦਰਸ਼ਕ ਦੇਖ ਰਹੇ ਨੇ, ਖਾਸ ਕਰਕੇ ਸਾਡੇ ਭਰਾ ਜਿਹੜੇ ਦੇਖ ਰਹੇ ਨੇ, ਉਹਨਾਂ ਨੂੰ ਕਿਵੇਂ ਪਤਾ ਲੱਗੇ ਵੀ ਜਿਹੜੀ ਸਾਡੀ ਗ੍ਰਸਤੀ ਹੈਗੀ ਹੈ ਉਹ ਜਿਹੜੀ ਢਹਿ ਢੇਰੀ ਹੋ ਚੁੱਕੀ ਹੈ ਉਹ ਥਾਇਰਾਇਡ ਕਰਕੇ ਹੋ ਰਹੀ ਹੈ, ਸਾਡੀ ਇੰਟਰਨਲ ਕਮਜ਼ੋਰੀ ਕਰਕੇ ਹੋ ਰਹੀ ਹੈ?
ਸਰ, ਪਹਿਲੀ ਗੱਲ ਤੇ ਜਦੋਂ ਹਾਈਪੋ ਜਾਂ ਹਾਈਪਰ ਹੈ, ਸਮ ਟਾਈਮ ਇਹ weight ਜਿਹੜਾ ਲੂਜ਼ ਹੁੰਦਾ ਜਾਂ weight ਵੱਧਦਾ ਹੈ, ਸਾਨੂੰ ਇੰਡੀਕੇਸ਼ਨ ਆ ਜਾਂਦੀ ਹੈ। ਬਾਡੀ ਵਿੱਚ ਐਸਿਡਿਕ ਬਾਡੀ ਹੋ ਜਾਂਦੀ ਹੈਗੀ ਹੈ, ਗੈਸਟ੍ਰਿਕ ਇਸ਼ੂਜ਼ ਆ ਜਾਂਦੇ ਹੈ, ਬੀਪੀ ਸਾਡਾ ਜਿਹੜਾ ਹਾਰਟ ਰੇਟ ਹੈ ਵੱਧ ਜਾਂਦੀ, ਘਟ ਜਾਂਦੀ ਹੈ, ਮੀਨਸ ਓਵਰ ਰਿਐਕਸ਼ਨ। ਹਾਈਪਰ ਦੇ ਵਿੱਚ ਓਵਰ ਹੋ ਜਾਂਦਾ ਹੈਗਾ ਤੇ ਹਾਈਪੋ ਦੇ ਵਿੱਚ ਇਹ ਅੰਡਰ ਐਕਟਿਵ ਹੋ ਜਾਂਦਾ ਹੈਗਾ ਥਾਇਰਾਇਡ। ਸਾਨੂੰ ਉਦੋਂ ਸਿੰਪਟਮ ਮਿਲਣੇ ਸ਼ੁਰੂ ਹੋ ਜਾਂਦੇ ਜਦੋਂ ਸਾਨੂੰ ਚੰਗੀ ਭਲੇ ਏਸੀ 'ਚ ਬੈਠੇ ਹੀ ਪਸੀਨੇ ਛੁੱਟੀ ਜਾਣ, ਤਾਂ ਮੀਨਸ ਇਦਾਂ ਦੀਆਂ ਪ੍ਰੋਬਲਮਸ ਜਿਹੜੀਆਂ ਹੈ।
ਓਕੇ।
ਤੇ ਜਿਹੜੀ ਓਵਰਆਲ ਗੱਲ ਕਰੀਏ
ਸਾਨੂੰ ਤਾਂ ਰੋਟੀ ਖਾਂਦੇ ਖਾਂਦੇ ਵੀ ਅਸੀਂ ਲਾਇਆ ਹੁੰਦਾ ਏਸੀ, ਨਿੱਕਰ ਪਾਈ ਹੁੰਦੀ ਹੈ, ਬਨੈਣ ਪਾਇਆ ਹੁੰਦਾ, ਰੋਟੀ ਖਾ ਰਹੇ ਹਾਂ, ਏਸੀ ਚੱਲ ਰਿਹਾ, ਪਰ ਪਸੀਨਾ ਸਾਨੂੰ ਫੇਰ ਆਈ ਜਾਂਦਾ।
ਜੀ, ਪਸੀਨਾ, ਕਿਉਂਕਿ ਬਾਡੀ ਅਸੀਂ ਖਾ ਰਹੇ ਹਾਂ ਨਾ, ਸਾਡੀ ਬਾਡੀ ਦੀ ਅਗਨੀ ਮੰਦ ਹੈ, ਖਾ ਰਹੇ ਹੋ ਪਚਾ ਨਹੀਂ ਨਾ ਪਾ ਰਹੀ।
ਹਾਂਜੀ ਹਾਂਜੀ।
ਔਰ ਅਗਰ ਅਗਨੀ, ਸਰ ਇੱਕ ਗੱਲ ਦੱਸੋ, ਤੁਸੀਂ ਮੰਨ ਲਓ ਆਪਾਂ ਕੁਝ ਰੱਖਿਆ ਚੁੱਲ੍ਹੇ ਤੇ, ਤੇ ਹੁਣ ਤੁਸੀਂ ਕਹੋ ਵੀ ਸਲੋ ਤੇ ਹੀ ਉਹ ਬਣ ਜਾਏ, ਤੇ ਜਾਂ ਮੈਂ ਮੰਨ ਲਓ ਚਾਹ ਰੱਖ ਦਿੱਤੀ, ਤੁਸੀਂ ਕਿਹਾ ਪਾਣੀ 'ਚ ਮੈਂ ਪੱਤੀ ਪਾਤੀ ਪਰ ਗੈਸ ਚਲਾਇਆ ਨਹੀਂ, ਅਗਨੀ ਦਿੱਤੀ ਨਹੀਂ, ਤੇ ਚਾਹ ਬਣ ਜੂ ਸਰ?
ਓਕੇ, ਨਹੀਂ ਬਣ ਸਕਦੀ।
ਕਿਉਂਕਿ ਚਾਹ ਬਣਨ ਲਈ ਤਾਂ ਸੇਕਾ ਤੇ ਚਾਹੀਦਾ ਨਾ ਸਰ, ਅਗਨੀ ਤੇ ਚਾਹੀਦੀ ਹੈ, ਤੁਸੀਂ ਮਟੀਰੀਅਲ ਥੋੜਾ ਪਾਉਣਾ ਹੈ।
ਠੀਕ ਹੈ।
ਅਸੀਂ ਕੀ ਕਰਦੇ ਹਾਂ, ਅਸੀਂ ਇਸੇ ਤਰੀਕੇ ਬਾਡੀ ਦੇ ਵਿੱਚ ਸਾਰਾ ਕੁਝ ਪਾਈ ਜਾਂਦੇ ਹਾਂ, ਪਾਈ ਜਾਂਦੇ ਹਾਂ, ਪਰ ਅਸੀਂ ਮੈਟਾਬੋਲਿਜ਼ਮ ਤੇ ਬਾਡੀ ਦੀ ਅਗਨੀ ਵੱਲ ਧਿਆਨ ਨਹੀਂ ਰੱਖਦੇ। ਅਗਨੀ ਸਾਡੀ ਮੰਦ ਹੁੰਦੀ ਹੈ। ਅਸੀਂ ਖਾਣਾ ਉਹ ਹੈ ਜਿਹਦੇ ਨਾਲ ਮੈਟਾਬੋਲਿਜ਼ਮ ਸਾਡਾ ਫਾਸਟ ਵੀ ਹੋਵੇ।
ਓਕੇ,
ਮੀਨਸ ਅਸੀਂ ਹੁਣ ਸ਼ੁਰੂ ਕਰੀਏ ਜੇ ਮਾਰਨਿੰਗ ਡਾਈਟ ਤੋਂ ਲੈ ਕੇ ਅਸੀਂ ਸ਼ੁਰੂ ਕਰੀਏ ਤੇ ਸਰ ਜਿਨ੍ਹਾਂ ਨੂੰ ਥਾਇਰਾਇਡ ਦਾ ਸਿੰਪਟਮ ਮੰਨ ਲਓ ਲੱਗਦਾ
ਹਾਂਜੀ। ਪੰਦਰਾਂ ਦਿਨ ਦੀ ਗੱਲ ਕਰਾਂਗੇ ਜੀ ਹੁਣ ਆਪਾਂ। ਪੰਦਰਾਂ ਦਿਨ ਦੇ ਵਿੱਚ ਥਾਇਰਾਇਡ ਰਿਵਰਸਲ ਕਰਨ ਦੀ ਤੁਸੀਂ ਗੱਲ ਕਹੀ ਹੈ, ਪ੍ਰੋਪਰ ਐਕਟਿਵ ਕਰਨ ਦੀ, ਨਾ ਅੰਡਰ ਐਕਟਿਵ ਨਾ ਓਵਰ ਐਕਟਿਵ, ਬਿਲਕੁਲ ਸਹੀ ਪ੍ਰੋਬਲਮ ਸੈੱਟ ਕਰਨ ਦੀ।
ਸਰ, ਮੈਂ ਦਾਅਵੇ ਦੇ ਨਾਲ, ਇੱਕ ਚੈਲੰਜ ਦੇ ਨਾਲ ਗੱਲ ਕਰ ਰਹੀ ਹਾਂ ਅੱਜ। ਮੈਨੂੰ ਦੇਣ ਵਾਲੇ ਦੇਖਣ ਵਾਲੇ ਦਰਸ਼ਕ ਇਹ ਨਾ ਫਿਰ ਕਰਨ ਵੀ ਇਸ ਤੋਂ ਇਲਾਵਾ ਉਹ ਸੈਚੂਰੇਟਡ ਫੈਟ ਵੀ ਲਈ ਜਾਣ, ਉਹ ਘਿਓ ਤਲਿਆ ਵੀ ਖਾਈ ਜਾਣ, ਪੂਰੀਆਂ ਛੋਲੇ ਵੀ ਖਾਈ ਜਾਣ, ਗਲੂਟਨ ਡਾਈਟ ਵੀ ਲਈ ਜਾਣ, ਉਹ ਇਹ ਕੰਮ ਨਾ ਕਰਨ।
ਠੀਕ ਹੈ, ਠੀਕ ਹੈ।
ਸਿਰਫ ਪੰਦਰਾਂ ਦਿਨ ਦੇ ਚੈਲੰਜ ਮੇਰੇ ਦਰਸ਼ਕ ਦੇਖ ਰਹੇ ਆ, ਪੰਦਰਾਂ ਦਿਨ ਦੇ ਵਿੱਚ ਉਹਨਾਂ ਨੇ ਮਾਰਨਿੰਗ ਉੱਠਣ ਡਿਟੌਕਸ ਡਰਿੰਕ ਲੈਣੀ ਹੈ ਸਰ। ਸਭ ਤੋਂ ਪਹਿਲੇ ਤਾਂ ਖਾਲੀ ਪੇਟ ਜਦ ਅਸੀਂ ਉੱਠੇ ਡਿਟੌਕਸ ਡਰਿੰਕ ਉਹ ਕੀ ਬਣਾ ਸਕਦੇ ਆ ਸਰ? ਹੁਣ ਅਸੀਂ ਧਨੀਏ ਦੀ ਗੱਲ ਪਹਿਲਾਂ ਵੀ ਕੀਤੀ ਸੀ ਨਾ ਕਿ ਥਾਇਰਾਇਡ ਦੇ ਵਿੱਚ ਧਨੀਏ ਦਾ ਇੱਕ ਦਾਣਾ, ਭਾਵੇਂ ਇਹ ਧਨੀਆ ਪੱਤਿਆਂ ਵਾਲਾ ਧਨੀਆ ਹੈ ਜੀ, ਭਾਵੇਂ ਇਹ ਹਰਾ ਧਨੀਆ ਹੈ ਤੇ ਭਾਵੇਂ ਇਹ ਸੁੱਕਾ ਧਨੀਆ ਹੈ।
ਠੀਕ ਹੈ, ਹਰਾ ਧਨੀਆ ਠੀਕ ਹੈ ਜੀ,
ਸੁੱਕਾ ਧਨੀਆ ਤੁਹਾਡੇ ਕੋਲ ਆਪ ਹੈ ਤਾਂ ਧਨੀਆ ਹੀ ਨਾ।
ਮਤਲਬ ਦਾਣਿਆਂ ਵਾਲਾ। ਠੀਕ ਹੈ, ਹਾਂਜੀ ਹਾਂਜੀ, ਹੈ ਧਨੀਆ।
ਹਾਂ, ਭਾਵੇਂ ਇਹ ਸਰ ਸੁੱਕਾ ਧਨੀਆ ਹੈ, ਮੀਨਸ ਧਨੀਆ ਹੀ ਥਾਇਰਾਇਡ ਨੂੰ ਕੰਟਰੋਲ ਕਰਨ ਦਾ ਜਾਦੂ ਹੈ।
ਠੀਕ ਹੈ। ਧਨੀਏ 'ਚ ਜੀ ਇੰਨੀ ਕਰਾਮਤ ਹੈ।
ਧਨੀਏ 'ਚ ਜਾਦੂ। ਪੰਦਰਾਂ ਦਿਨ ਮੈਂ ਕਹਿ ਰਹੀ ਹਾਂ ਸਰ, ਪੰਦਰਾਂ ਦਿਨ ਮੈਂ ਕਹਿੰਦੀ ਹਾਂ, ਸੋਲ੍ਹਵਾਂ ਦਿਨ ਨਹੀਂ ਆਉਣਾ ਚਾਹੀਦਾ ਹੈਗਾ।
ਕੀ ਬਾਤ,
ਮੇਰੇ ਦਰਸ਼ਕ ਮੈਨੂੰ ਉਹ ਡੈਡੀਕੇਟਲੀ ਉਹ ਹੋਲਿਸਟਿਕ ਅਪਰੋਚ ਦੇ ਨਾਲ, ਹਾਂ ਘਰਾਂ ਵਾਂਗੂ ਹੋਲਿਸਟਿਕ ਅਪਰੋਚ ਨਾਲ ਉਹ ਇਸ ਨੂੰ ਫੋਲੋ ਕਰਨ।
ਠੀਕ ਹੈ। ਧਰਮ ਵਾਂਗੂ, ਧਰਮ ਵਾਂਗੂ। ਠੀਕ ਹੈ।
ਸਰ ਧਨੀਏ ਦਾ ਰਾਤ ਨੂੰ ਇੱਕ ਚਮਚ ਧਨੀਆ ਉਹਨਾਂ ਨੇ ਭਿਉਂ ਦੇਣਾ, ਸਵੇਰੇ ਉੱਠ ਕੇ ਇਹਦੀ ਡਰਿੰਕ ਲੈ ਲੈਣੀ ਹੈ। ਹੁਣ ਇਹਨੂੰ ਅਲਟਰਨੇਟ ਟਾਈਮ ਤੇ ਲੈਣਾ।
ਧਨੀਆ ਖਾਣਾ ਜੀ ਨਾਲ?
ਧਨੀਆ ਵੀ ਖਾ ਸਕਦੇ ਆ ਸਰ, ਧਨੀਆ ਵੀ ਖਾ ਸਕਦੇ ਆ।
ਅੱਛਾ,
ਪਰ ਇੱਕ ਚੀਜ਼ ਹੋਰ ਮੇਰਾ ਸੁਣਨ ਚ ਆਈ ਹੈ ਸਰ ਕਿ ਕਹਿ ਦਿੰਦੇ ਆ ਕਿ ਕੁਛ ਕੁ ਮੈਂ ਦੇਖੀਆਂ, ਮਤਲਬ ਜਿਵੇਂ ਪਤਾ ਤੁਹਾਨੂੰ Facebook ਤੇ ਵੀਡੀਓਜ਼ ਇਦਾਂ ਹੀ ਪੈ ਜਾਂਦੇ, ਕਹਿੰਦੇ ਕਿ ਧਨੀਏ ਦਾ ਜ਼ਿਆਦਾ ਯੂਜ਼ ਕਰਨ ਨਾਲ ਮੇਲ ਦੀ ਜਿਹੜੀ ਸੈਕਸ ਪਾਵਰ ਹੈ ਉਹ ਘਟ ਜਾਂਦੀ, ਉਹ ਨਪੁੰਸਕ ਹੋ ਜਾਂਦਾ ਹੈਗਾ।
ਹਾਂਜੀ,
ਪਰ ਸਰ ਮੈਂ ਇਸ ਗੱਲ ਨਾਲ ਜਮਾਂ ਵੀ ਸਹਿਮਤ ਨਹੀਂ ਹਾਂ। ਆਫਟਰ ਆਲ ਤਾਂ ਸਰ ਸਪਾਈਸਿਸ ਹੀ ਹੈ ਨਾ, ਇਹ ਇਹ ਕੋਈ ਦਵਾਈ ਤਾਂ ਨਹੀਂ ਹੈ ਨਾ, ਅਸੀਂ ਕੋਈ ਲੀਵੋਥਾਇਰੋਕਸਿਨ ਤਾਂ ਨਹੀਂ ਦੇ ਰਹੇ।
ਠੀਕ ਹੈ, ਠੀਕ ਠੀਕ ਹੈ,
ਅਸੀਂ ਥਾਇਰਾਇਡ ਵਾਲੇ ਨੂੰ ਕੀ ਕਹਿ ਰਹੇ ਹੈਗੇ ਆ, ਸਿਰਫ ਤੁਸੀਂ ਧਨੀਆ ਲੈਣਾ। ਹਾਂ, ਇਸ ਨੂੰ ਉਹਨਾਂ ਦੀ ਪ੍ਰਕਿਰਤੀ ਦੇ ਹਿਸਾਬ ਨਾਲ, ਜਿਨ੍ਹਾਂ ਦੀ ਪ੍ਰਕਿਰਤੀ ਘੱਟ ਤੇਜ਼ ਹੈਗੀ ਹੈ, ਮਤਲਬ ਉਹਨਾਂ ਦੀ ਪਹਿਲੇ ਉਹਨਾਂ ਦੀ ਅਗਨੀ ਤੇਜ਼ ਹੈ, ਉਸ ਦੇ ਵਿੱਚ ਇਹ ਅੱਧਾ ਚਮਚ ਕੰਜ਼ਿਊਮ ਕਰ ਸਕਦੇ ਆ। ਵੀਕ ਦੇ ਸੱਤ ਡੇ ਲੈਣ ਦੀ ਬਜਾਏ ਉਹ ਵੀਕ ਦੇ ਤਿੰਨ ਦਿਨ ਇਹ ਸੁੱਕਾ ਧਨੀਆ ਲੈ ਲੈਣ ਤੇ ਹਰਾ ਧਨੀਆ ਤੇ ਸਰ ਬਾਕਮਾਲ ਇਹਦੇ ਰਿਜ਼ਲਟ ਹੈਗੇ ਆ।
ਠੀਕ ਹੈ, ਠੀਕ ਹੈ।
ਤੇ ਉਹ ਬਾਕੀ ਦਿਨ ਧਨੀਆ, ਪੁਦੀਨਾ ਤੇ ਸਰ ਇਹ ਲੌਕੀ ਰੱਖੀ ਆਪਾਂ ਤੇ ਵਿੱਚ ਪਾ ਲੈਣ ਸਰ ਇੱਕ ਕੱਚਾ ਆਮਲਾ।
ਲੌਕੀ, ਠੀਕ ਹੈ। ਅੱਛਾ।
ਸਰ ਮਾਰਨਿੰਗ ਟਾਈਮ ਤੇ ਐਮਟੀ ਸਟਮਕ, ਤੁਹਾਨੂੰ ਪਤਾ ਸਰ ਇਸ ਨੂੰ ਜੇ ਲੌਕੀ ਪਾਤੀ ਨਾ ਅੱਧੀ, ਤਾਂ ਉਹ ਡਰਿੰਕ ਦੇ ਨਾਲ ਉਹਨਾਂ ਦਾ ਪੇਟ ਇੰਨਾ ਫੁੱਲ ਹੋ ਜਾਣਾ ਕਿ ਉਹਨਾਂ ਨੂੰ ਬ੍ਰੇਕਫਾਸਟ ਕਰਨ ਦੀ ਲੋੜ ਹੀ ਨਹੀਂ ਪੈਣੀ। ਇਹ ਤਾਂ ਚੀਜ਼ ਮੰਨਦੇ ਹੋ ਸਰ?
ਜੀ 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 ਜੀ,
ਬ੍ਰੇਕਫਾਸਟ ਕਰਨ ਦੀ ਜ਼ਰੂਰਤ ਨਹੀਂ ਪੈਣੀ। ਹੁਣ ਇਹਦੇ ਵਿੱਚ ਪਾਉਣਾ ਕੀ ਹੈ? ਜੇ ਤਾਂ ਉਹਨਾਂ ਦਾ ਥਾਇਰਾਇਡ ਜਿਹੜਾ ਪਹਿਲਾਂ ਹੀ ਵਧਿਆ ਹੋਇਆ ਤਾਂ ਫਿਰ ਉਹਨਾਂ ਨੇ ਇਹ ਨਮਕ ਨਹੀਂ ਪਾਉਣਾਗਾ, ਹਾਂ, ਸਫੇਦ ਆਇਓਡਾਈਜ਼ ਨਮਕ ਨਹੀਂ ਪਾਣਾ, ਫਿਰ ਉਹ ਸੇਂਦਾ ਨਮਕ ਦਾ ਯੂਜ਼ ਤੇ ਕਾਲੀ ਮਿਰਚ ਦਾ ਯੂਜ਼ ਕਰ ਸਕਦੇ ਆ।
ਹਾਂਜੀ। ਕਾਲਾ ਇਹ ਸਫੇਦ ਨਮਕ, ਠੀਕ ਹੈ, ਠੀਕ ਹੈ,
ਪਰ ਜੇ ਉਹਨਾਂ ਦਾ ਘਟਦਾ ਹੈਗਾ ਤਾਂ ਫਿਰ ਉਹਨਾਂ ਨੇ ਆਇਓਡਾਈਜ਼ ਸਾਲਟ ਇਹਦੇ ਵਿੱਚ ਪਾਉਣਾ, ਇਹਦਾ ਇਨਟੇਕ ਪੂਰਾ ਕਰਨਾ ਹੈ।
ਠੀਕ ਹੈ,
ਮੇਨ ਹੁਣ ਇਹ ਆਇਓਡਾਈਜ਼ ਸਾਲਟ ਤੇ ਇਹ ਧਨੀਆ, ਇਹ ਜੀ ਹੋ ਗਈ ਡਿਟੌਕਸ ਡਰਿੰਕ। ਉਸ ਤੋਂ ਬਾਅਦ ਦੀ ਅਸੀਂ ਗੱਲ ਕਰੀਏ ਤਾਂ ਬ੍ਰੇਕਫਾਸਟ ਉਹਨਾਂ ਨੇ ਕੀ ਲੈਣਾ ਸਰ?
ਠੀਕ ਹੈ।
ਹੁਣ
ਸਵੇਰੇ ਸੱਤ ਅੱਠ ਵਜੇ ਅਸੀਂ ਬ੍ਰੇਕਫਾਸਟ ਦੀ ਇਸ ਚੀਜ਼ ਦਾ ਕਰ ਲਿਆ, ਲੌਕੀ ਵਾਲਾ, ਪੁਦੀਨੇ ਵਾਲਾ, ਧਨੀਏ ਵਾਲਾ, ਆਇਓਡਾਈਜ਼ ਨਮਕ ਔਰ ਕਾਲੀ ਮਿਰਚ।
ਕਾਲੀ ਮਿਰਚ ਦਾ ਇਹ ਹੋ ਗਿਆ ਸਰ।
ਠੀਕ ਹੋ ਗਿਆ, ਠੀਕ ਹੋ ਗਿਆ,
ਉਸ ਤੋਂ ਬਾਅਦ ਉਹਨਾਂ ਨੇ ਕੀ ਲੈਣਾ? ਬੇਸਨ ਸਰ, ਪ੍ਰੋਟੀਨ ਇਨਟੇਕ ਨੈਕਸਟ ਚੀਜ਼, ਥਾਇਰਾਇਡ ਵਾਲੇ ਪੇਸ਼ੈਂਟ ਨੂੰ ਪ੍ਰੋਟੀਨ ਪੂਰਾ ਚਾਹੀਦਾ ਹੈ। ਪ੍ਰੋਟੀਨ, ਜ਼ਿੰਕ, ਕਾਪਰ, ਮੈਗਨੀਸ਼ੀਅਮ ਉਹ ਸਾਰਾ ਇਹਨਾਂ ਦੇ ਵਿੱਚ ਆ ਗਿਆ, ਆਇਰਨ ਵਗੈਰਾ। ਪਰ ਅਸੀਂ ਹੁਣ ਗੱਲ ਕਰਨੀ ਹੈ ਪ੍ਰੋਟੀਨ ਇਨਟੇਕ ਦੀ।
ਠੀਕ ਹੈ,
ਪ੍ਰੋਟੀਨ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਕਿੱਥੋਂ ਮਿਲਣਾ ਸਰ? ਜਾਂ ਤਾਂ ਉਹਨਾਂ ਨੂੰ ਬੋਇਲਡ ਐਗ ਜਾਂ ਨਟਸ, ਕੱਚੀਆਂ ਗਿਰੀਆਂ ਰਾਤ ਨੂੰ ਭਿਉਂਦੇ ਨੇ, ਸਵੇਰੇ ਲੈ ਲੈਣ, ਤੇ ਜਾਂ ਉਹਨਾਂ ਨੂੰ ਪ੍ਰੋਟੀਨ ਉਹਨਾਂ ਨੂੰ ਮਿਲਣਾ ਹੈਗਾ, ਮੇਨ ਪ੍ਰੋਟੀਨ ਉਹਨਾਂ ਨੂੰ ਨਟਸ ਤੋਂ ਮਿਲ ਜਾਣਾ ਸਰ, ਠੀਕ ਹੈ।
ਠੀਕ ਹੈ।
ਤੇ ਜਾਂ ਉਹ ਬੇਸਨ ਦਾ ਚਿਲਾ। ਬ੍ਰੇਕਫਾਸਟ ਦੇ ਵਿੱਚ ਪ੍ਰੋਬਲਮ ਇਹ ਆਉਂਦੀ ਕਿ ਅਸੀਂ ਅਸੀਂ ਖਾਈਏ ਕੀ, ਕਿਉਂਕਿ ਅਸੀਂ ਇੰਡੀਅਨ ਹੈਗੇ ਆ ਸਰ, ਸਾਨੂੰ ਕਣਕ ਦੀ ਰੋਟੀ ਹਾਂ, ਉਹੀ ਗੱਲ ਤੁਸੀਂ ਮੈਂ ਉਹੀ ਗੱਲ ਕਹਿ ਰਹੇ ਸੀਗੇ ਕਿ ਕੁਝ ਕੁ ਆਡੀਅੰਸ ਨੇ ਦੇਖਣਾ ਵੀ ਹੁਣ ਅਸੀਂ ਰੋਟੀ ਤੇ ਸਾਡੇ ਅੰਦਰ ਗਈ ਨਹੀਂ, ਮੈਡਮ ਨੇ ਕਹਤਾ ਸਿਰਫ ਇੱਥੇ ਹੀ ਬੰਦ।
ਇਹਦੇ ਨਾਲ ਸਬਰ ਨਹੀਂ ਆਉਂਦਾ ਜੀ।
ਅਸੀਂ ਰੋਟੀ ਦੀ ਜਗ੍ਹਾ ਤੇ ਉਹਨੂੰ ਟਰਾਂਸਫਰ ਕਰਨਾ ਹੈ। ਫਾਈਬਰ ਇਨਟੇਕ ਪੂਰਾ ਚਾਹੀਦਾ ਥਾਇਰਾਇਡ ਦੇ ਵਿੱਚ। ਮਲਟੀਗ੍ਰੇਨ ਆਟਾ ਲੈ ਲੈਣ ਸਰ, ਅਗਰ ਉਹਨਾਂ ਨੂੰ ਰੋਟੀ ਦੀ ਜ਼ਿਆਦਾ ਹੀ ਆਦਤ ਹੈ ਤਾਂ ਮਲਟੀਗ੍ਰੇਨ ਹੀ ਸ਼ੁਰੂ ਕਰਨ, ਕਿਉਂਕਿ ਪੰਦਰਾਂ ਦਿਨ ਦੇ ਵਿੱਚ ਮੈਂ ਚੈਲੰਜ ਨਾਲ ਉਹਨਾਂ ਦਾ ਥਾਇਰਾਇਡ ਰਿਵਰਸ ਕਰਾਉਣਾ।
ਕੀ ਬਾਤ ਹੈ।
ਨੈਕਸਟ ਸਰ, ਪ੍ਰੋਟੀਨ ਵਾਸਤੇ ਉਹ ਬੇਸਨ ਦਾ ਚੀਲਾ ਲੈ ਸਕਦੇ ਹੈਗੇ ਆ, ਠੀਕ ਹੈ।
ਠੀਕ ਹੈ।
ਉਹ ਅਗਰ ਐਗ ਯੂਜ਼ ਨੋਨ ਵੈਜੀਟੇਰੀਅਨ ਹੈਗੇ ਆ ਤਾਂ ਉਹ ਇਹ ਲੈ ਸਕਦੇ ਆ, ਆਮਲੇਟ ਬਣਾ ਸਕਦੇ ਹੈਗੇ ਆ।
ਠੀਕ ਹੈ।
ਇਹ ਸਰ ਹੋ ਗਿਆ ਉਹਨਾਂ ਦਾ ਪ੍ਰੋਟੀਨ ਇਨਟੇਕ, ਉਹਨਾਂ ਦਾ ਬ੍ਰੇਕਫਾਸਟ।
ਠੀਕ ਹੈ।
ਇਹਦੇ ਵਿੱਚ ਉਹਨਾਂ ਨੇ ਦੁੱਧ ਔਰ ਦਹੀਂ ਵੀ ਲੈ ਸਕਦੇ ਆ, ਦਹੀਂ ਦਾ ਪੂਰਾ ਇਸਤੇਮਾਲ ਉਹ ਕਰ ਸਕਦੇ ਹੈਗੇ ਆ, ਠੀਕ ਹੈ।
ਠੀਕ ਹੈ।
ਹੁਣ ਅਸੀਂ ਜੇ ਗੱਲ ਕਰੀਏ ਤਾਂ ਹੋਰ ਉਹਨਾਂ ਨੇ ਖਾਣਾ ਖਾਣ ਤੋਂ ਬਾਅਦ, ਮੰਨ ਲਓ ਦੁਪਹਿਰ ਦਾ ਜੇ ਖਾਣਾ ਖਾਦਾ, ਫਿਰ ਉਹਨਾਂ ਨੇ ਇਸ ਤਰ੍ਹਾਂ ਦਾ ਕੀ ਲੈਣਾ ਕਿ ਉਹਨਾਂ ਨੂੰ ਉਹਨਾਂ ਦਾ ਜਿਹੜਾ ਥਾਇਰਾਇਡ ਹੈਗਾ ਉਹ ਆਟੋਮੈਟਿਕਲੀ ਸਟਿਮੂਲੇਟ ਰਹੇ, ਹੈ ਨਾ?
ਠੀਕ ਹੈ।
ਤਾਂ ਉਹਨਾਂ ਨੇ ਸਰ ਇਹ ਫਾਰਮੂਲੇਸ਼ਨ ਤਿਆਰ ਕਰ ਲੈਣੀ ਹੈਗੀ ਹੈ।
ਅੱਛਾ, ਇਹ ਪਿਪਲੀ, ਸੁੰਡ,
ਇਹ ਇਹ ਮਗਾ ਪਾਈਆਂ ਸਰ, ਹਾਂਜੀ, ਪਿਪਲੀ ਮਗਾ, ਸੁੰਡ ਹੋ ਗਈ,
ਠੀਕ ਹੈ ਜੀ,
ਇਹ ਕਾਲੀ ਮਿਰਚ ਹੋ ਗਈ ਸਰ।
ਕਾਲੀ ਮਿਰਚ, ਇਹ ਤਿੰਨ ਦਾ ਕੰਬੀਨੇਸ਼ਨ ਹੋ ਗਿਆ।
ਤਿੰਨਾਂ ਨੂੰ ਉਹਨਾਂ ਨੇ ਵੀਹ ਵੀਹ ਗ੍ਰਾਮ ਪਾਊਡਰ ਬਣਾ ਕੇ ਵੀਹ ਵੀਹ ਗ੍ਰਾਮ ਲੈ ਲੈਣਾ।
ਠੀਕ ਹੈ।
ਕਾਲੀ ਮਿਰਚ ਥੋੜੀ ਘੱਟ ਪਾਉਣ, ਇਹ ਦਸ ਗ੍ਰਾਮ ਪਾ ਸਕਦੇ ਹੈਗੇ ਆ, ਠੀਕ ਹੈ।
ਠੀਕ ਹੈ।
ਇਹ ਪਾਊਡਰ ਉਹਨਾਂ ਨੇ ਬਣਾ ਕੇ ਖਾਣਾ ਖਾਣ ਤੋਂ ਬਾਅਦ ਇਸ ਨੂੰ ਅੱਧਾ ਚਮਚ ਲੈਣਾ ਹੀ ਲੈਣਾ। ਕਾਲੀ ਮਿਰਚ ਆਪਾਂ ਅਸੀਂ ਘੱਟ ਕੁਆਂਟੀਟੀ ਰਖਾਈ ਹੈਗੀ ਹੈ ਤੇ ਇਹ ਉਹਨਾਂ ਨੇ ਖਾਣਾ ਖਾਣ ਤੋਂ ਬਾਅਦ ਅੱਧਾ ਘੰਟਾ ਲੈਣਾ।
ਠੀਕ ਹੈ। ਪਾਣੀ ਨਾਲ ਜਾਂ ਵੈਸੇ ਫੱਕਾ ਮਾਰਨਾ ਹੈ?
ਪਾਣੀ ਦੇ ਨਾਲ ਸਰ, ਪਾਣੀ ਦੇ ਨਾਲ ਲੈਣਾ ਉਹਨਾਂ ਨੇ, ਠੀਕ ਹੈ।
ਪਾਣੀ ਨਾਲ, ਠੀਕ ਹੈ ਜੀ। ਜੀ ਜੀ
ਇਹ ਉਹ ਲੈ ਸਕਦੇ ਹੈਗੇ। ਇਹ ਤਾਂ ਹੋ ਗਿਆ ਉਹਨਾਂ ਦਾ ਮੈਟਾਬੋਲਿਜ਼ਮ ਤੇ ਗਟ health ਨੂੰ ਸਹੀ ਰੱਖਣ ਵਾਸਤੇ, ਠੀਕ ਹੈ, ਤਾਂ ਕਿ ਥਾਇਰਾਇਡ ਗਲੈਂਡ ਸੌਵੇਂ ਨਾ।
ਠੀਕ ਹੈ।
ਥਾਇਰਾਇਡ ਗਲੈਂਡ ਨੂੰ ਮਸਾਲੇ ਵਾਲੀ ਚੀਜ਼ਾਂ ਜਦ ਜਾਣ ਜਾਣਗੇ ਨਾ, ਮਸਾਲੇ ਜਾਣਗੇ, ਉਹ ਜਾਗਦੀ ਰਹੂਗੀ।
ਜਾਗਦਾ ਰਹੇ।
ਜਿਵੇਂ ਆਪਾਂ ਕਹਿੰਦੇ ਨਾ ਪਹਿਰੇਦਾਰ ਕਹਿੰਦੇ ਜਾਗਤੇ ਰਹੋ, ਜਾਗਤੇ ਰਹੋ, ਉਹ ਗੱਲ ਬਣਨੀ ਹੈ ਸਰ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ। ਜੀ। ਅੱਛਾ ਮੈਮ, ਫਿਰ ਬਹੁਤ ਵਾਰ ਹੁੰਦਾ ਜੀ ਇਦਾਂ ਦੇ ਨੁਸਖੇ, ਇਦਾਂ ਦੇ ਫਾਰਮੂਲੇ ਬਣਾਉਣ ਦਾ ਕਈ ਵਾਰ ਟਾਈਮ ਨਹੀਂ ਹੁੰਦਾ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ?
ਸਰ, ਉਹਨਾਂ ਲਈ ਆਪਾਂ ਨੇ ਥਾਇਰਾਇਡ ਦੀ ਬਹੁਤ ਹੀ ਜ਼ਬਰਦਸਤ, ਅਸੀਂ ਪੰਦਰਾਂ ਦਿਨ ਦੀ ਗੱਲ ਕੀਤੀ, ਜੇ ਉਹ ਨਾਲ ਨਾਲ ਡਾਈਟ ਦੇ ਨਾਲ ਨਾਲ ਇਹ ਥਾਇਰਾਇਡ ਦੇ ਕੈਪਸੂਲਸ ਤਿਆਰ ਹੈਗੇ ਹੈ। ਥਾਇਰਾਇਡ ਕੰਟਰੋਲ, ਇੱਕ ਪੂਰੀ ਤਰ੍ਹਾਂ ਥਾਇਰਾਇਡ ਨੂੰ ਕੰਟਰੋਲ ਕਰ ਦੇਣਾ ਹੈਗਾ।
ਠੀਕ ਹੈ।
ਇੱਕ ਹੋਰ ਸਪੈਸ਼ਲ ਗੱਲ ਹੈਗੀ ਹੈ ਸਰ ਕਿ ਆਪਣੀ ayurveda ਮੈਡੀਸਨ ਦੇ ਨਾਲ ਥਾਇਰਾਇਡ ਦੀ ਜਿਹੜੀ ਉਹਨਾਂ ਦੀ ਟੈਬਲੇਟ ਮੰਨ ਲਓ ਪੁਰਾਣੇ ਦਸ ਸਾਲਾਂ ਤੋਂ ਲੈ ਰਹੇ ਹੈਗੇ ਜੇ, ਤਾਂ ਉਹਨਾਂ ਨੂੰ ਵੱਧ ਤੋਂ ਵੱਧ ਛੇ ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਥਾਇਰਾਇਡ ਦੀ ਟੈਬਲੇਟ ਉਹਨਾਂ ਦੀ ਇਹ ਤਾਂ ਛੁੱਟਣੀ ਛੁੱਟਣੀ, ਉਹ ਤਾਂ ਛੁੱਟੀ ਜਾਣੀ ਹੈਗੀ ਹੈ, ਇਹ ਵੀ ਲੈਣ ਦੀ ਲੋੜ ਨਹੀਂ ਪੈਣੀ।
ਠੀਕ ਹੈ। ਕੀ ਬਾਤ।
ਅਸੀਂ ਸਿਰਫ ਜਿਹੜੇ ਪੁਰਾਣੇ ਜਿਨ੍ਹਾਂ ਨੂੰ ਹੈਬਿਟ ਹੈ, ਕਿਉਂਕਿ ਉਹਨਾਂ ਦੀ ਤਾਂ ਥਾਇਰਾਇਡ ਦੀ ਜਿਹੜੀ ਲੀਵੋਥਾਇਰੋਕਸਿਨ ਉਹ ਲੈ ਹੀ ਡੇਢ ਡੇਢ ਸੌ ਐਮ ਜੀ ਦੀ ਲੈ, ਦੋ ਸੌ ਐਮ ਜੀ ਤੱਕ ਦੀ, ਉਹਨਾਂ ਲਈ ਸਰ ਥੋੜੀ ਮਿਹਨਤ ਕਰਨੀ ਪਏਗੀ।
ਹੂੰ। ਜੀ ਜੀ ਜੀ।
ਉਹਨਾਂ ਲਈ ਇਹ ਮੈਡੀਸਿਨਸ ਤੇ ਨਾਲ ਅਸੀਂ ਹਾਰਮੋਨ ਨੂੰ ਬੈਲੈਂਸ ਕਰਨ ਵਾਸਤੇ ਇਹ ਥਾਇਰਾਇਡ ਪਾਊਡਰ ਵੀ ਰੱਖਿਆ। ਇਹ ਦੋਨਾਂ ਦਾ ਕੰਬੀਨੇਸ਼ਨ ਅਸੀਂ ਆਪਣੇ ਪੇਸ਼ੈਂਟ ਨੂੰ ਦੇਵਾਂਗੇ।
ਠੀਕ ਹੈ।
ਜੇ ਫੀਮੇਲਸ ਨੂੰ ਲੱਗਦਾ ਹੈ ਕਿ ਥਾਇਰਾਇਡ ਦੀ ਟੈਬਲੇਟ ਲੈਣ ਦੇ ਨਾਲ ਉਹਨਾਂ ਦੇ ਪੀਰੀਅਡਸ ਬੰਦ ਹੋ ਜਾਂਦੇ, ਕਿਉਂਕਿ ਫੀਮੇਲ ਨੂੰ ਪੀਰੀਅਡ ਦਾ ਬਹੁਤ ਜ਼ਿਆਦਾ ਇਸ਼ੂ ਆਉਂਦਾ ਹੈ ਥਾਇਰਾਇਡ ਦੀ ਟੈਬਲੇਟ ਸ਼ੁਰੂ ਕਰਨ ਤੇ, ਸਰ ਉਹ ਮੈਂ ਇਹ ਐਡਵਾਈਸ ਕਰਾਂਗੀ ਕਿ ਬਾਹਰੋਂ ਕੋਈ ਵੀ ਉਹ ਟੈਬਲੇਟਸ ਸ਼ੁਰੂ ਨਾ ਕਰਨ ਜਿਹੜੀਆਂ ਕਿ ਉਹਨਾਂ ਨੂੰ ਹਰ ਮਹੀਨੇ ਲੈਣੀਆਂ ਪੈਂਦੀਆਂ।
ਹਾਂਜੀ। ਠੀਕ ਹੈ।
ਉਹ ਇਹ ਰਾਜਕਿਉਰ ਮੈਡੀਸਿਨ ਸ਼ੁਰੂ ਕਰ ਲੈਣ ਜੇ ਉਹਨਾਂ ਦੇ ਪੀਰੀਅਡ ਡਿਸਟਰਬ ਹੈ, ਭਾਵੇਂ ਉਹਨਾਂ ਨੂੰ ਅੱਠ ਅੱਠ ਦਸ ਸਾਲਾਂ ਤੋਂ ਪੀਰੀਅਡ ਨਹੀਂ ਆਏਗੇ।
ਠੀਕ ਹੈ।
ਸਰ, ਰਾਜਕਿਉਰ ਟੈਬਲੇਟ ਤੇ then ਫੋਲੀਕਲਸ A M H means antral follicles ਨੂੰ ਰਿਜੂਵੀਨੇਟ ਕਰਨ ਵਾਸਤੇ, ਨਵੇਂ ਬਣਾਉਣ ਵਾਸਤੇ, ਓਵਰੀ ਨੂੰ ਸਟਿਮੂਲੇਟ ਕਰਨ ਵਾਸਤੇ ਸੁਭਾਗਿਆ ਮੈਡੀਸਨ ਤੇ ਰਾਜਕੌਰ ਅਸੀਂ ਇਕੱਠੀ ਸ਼ੁਰੂ ਕਰਨੀ ਹੈ ਸਰ।
ਜੀ
ਇਹਦੇ ਨਾਲ ਪੀਰੀਅਡ ਰਿਲੀਜ਼ ਹੋਣੇ ਹੈ ਔਰ ਇਹਦੇ ਨਾਲ ਓਵਰੀ ਦੇ ਵਿੱਚ ਫੋਲੀਕਲ ਰਿਜੂਵੀਨੇਟ ਹੋਣੇ ਹੈ। ਇਹ ਦੋਨਾਂ ਦੋਨਾਂ ਦਾ ਕੰਬੀਨੇਸ਼ਨ ਫਿਰ ਮੈਂ ਉਸ ਫੀਮੇਲ ਨੂੰ ਪ੍ਰੈਗਨੈਂਸੀ ਵਾਸਤੇ ਐਡਵਾਈਸ ਕਰਾਂਗੀ।
ਜੀ ਜੀ ਜੀ। ਅੱਛਾ ਮੈਮ, ਤੁਸੀਂ ਇਹ ਦੱਸਿਆ ਸੀ ਕਾਜੂ, ਬਦਾਮ ਤੇ ਅਖਰੋਟ, ਤੇ ਇਹਨਾਂ ਨੂੰ ਕਿਵੇਂ ਇਨਟੇਕ ਕਰਨਾ?
ਜੀ
ਸਾਰੇ ਸੋਕ ਕਰਕੇ ਰੱਖ ਕੇ ਖਾਣੇ ਨੇ, ਕਿਸ ਵੇਲੇ ਖਾਣੇ ਨੇ ਜੀ? ਬਾਕੀ ਦਾ ਸਾਨੂੰ ਟਾਈਮ ਲੱਗ ਗਿਆ ਪਤਾ।
ਜੀ ਸਰ, ਇਹ ਉਹਨਾਂ ਨੇ ਜਿਸ ਤਰ੍ਹਾਂ ਅਸੀਂ ਗੁੱਡ ਫੈਟ ਦੀ ਗੱਲ ਕੀਤੀ ਕਿ ਸਾਨੂੰ ਗੁੱਡ ਫੈਟ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕਿਉਂ? ਕਿਉਂਕਿ ਇਹ ਥਾਇਰਾਇਡ ਦੀ ਗੋਲੀ ਦੇ ਖਾਣ ਦੇ ਨਾਲ ਸਾਡੀ ਜਿਹੜੀ ਬਾਡੀ ਹੈ ਨਾ, ਉਹ ਉਹ ਨੋਇਜ਼ੀਆ ਫੀਲ ਹੁੰਦਾ, ਸੁਸਤੀ ਆ ਜਾਂਦੀ ਹੈ, ਡਿੱਗੂ ਡਿੱਗੂ ਕਰਦਾ ਹਮੇਸ਼ਾ ਸਰੀਰ ਹੈ ਨਾ।
ਜੀ ਜੀ।
ਇਸ ਕਰਕੇ ਸਾਨੂੰ ਗੁੱਡ ਫੈਟ ਤੇ ਚਾਹੀਦਾ ਹੀ ਹੈ ਨਾ ਪੇਸ਼ੈਂਟ ਨੂੰ। ਤਾਂ ਇਹ ਅਸੀਂ ਗੁੱਡ ਫੈਟ ਦੇ ਸੋਰਸਸ ਹੀ ਰੱਖੇ, ਇਹਨਾਂ ਵਿੱਚ ਓਮੇਗਾ ਥ੍ਰੀ, ਗੁੱਡ ਫੈਟ ਤੇ ਇਹਦੇ ਨਾਲ ਇੱਕ ਉਹ ਬ੍ਰਾਜ਼ੀਲ ਨਟਸ ਹੋਰ ਐਡ ਔਨ ਕਰ ਲੈਣ, ਕਿਉਂਕਿ ਹਾਂਜੀ, ਬ੍ਰਾਜ਼ੀਲ ਨਟਸ ਵਿੱਚ ਸੈਲੇਨੀਅਮ ਦੀ ਅਸੀਂ ਹੁਣੇ ਗੱਲ ਕੀਤੀ।
ਅੱਛਾ, ਬ੍ਰਾਜ਼ੀਲੀਅਨ ਨਟਸ।
ਅਗਰ ਉਹ ਫਿਸ਼ ਨਹੀਂ ਲੈਂਦੇ ਹੈਗੇ ਤਾਂ ਸੈਲੇਨੀਅਮ ਦੇ ਵਾਸਤੇ ਉਹਨਾਂ ਨੇ ਬ੍ਰਾਜ਼ੀਲ ਨਟਸ ਹੋਰ ਇਹਦੇ ਵਿੱਚ ਐਡ ਕਰ ਲੈਣੇ ਆ। ਬਾਕੀ ਜੇ ਅਸੀਂ ਇਹ ਨਮਕ ਰੱਖਿਆ, ਤੁਹਾਨੂੰ ਪਤਾ ਸਮੁੰਦਰੀ ਜਿਹੜੀ ਵੀ ਚੀਜ਼ਾਂ ਹੈ, ਲਾਈਕ ਫਿਸ਼ ਹੋ ਗਿਆ, ਝੀਂਗੇ ਹੋ ਗਿਆ, ਇਹ ਸਭ ਸਮੁੰਦਰੀ ਜੀਵ ਨੂੰ ਅਗਰ ਉਹ ਖਾ ਸਕਦੇ ਹੈਗੇ ਤਾਂ ਉਹ ਖਾਣ ਦੇ ਨਾਲ ਉਹਨਾਂ ਦਾ ਜਿਹੜਾ ਥਾਇਰਾਇਡ ਹੈ, ਅਸੀਂ ਜਦੋਂ ਗੋਲੀ ਵੀ ਤਾਂ ਸਰ ਖਾ ਹੀ ਰਹੇ ਹਾਂ ਨਾ, ਮੈਂ ਪਿਛਲੀ ਵਾਰੀ ਗੱਲ ਕੀਤੀ ਸੀ ਨਾ ਕਿ ਥਾਇਰਾਇਡ ਦੀ ਗੋਲੀ ਵੀ ਸੂਅਰ ਦੀ ਗ੍ਰੰਥੀ ਦੇ ਨਾਲ, ਹਾਂ, ਅਸੀਂ ਖੁਸ਼ ਹੋ ਕੇ ਖਾ ਰਹੇ ਹਾਂ, ਜਦਕਿ ਸਾਨੂੰ ਪਤਾ ਹੈ ਕਿ ਇਹ ਅਸੀਂ ਐਡਿਕਟਡ ਹੋ ਗਏ ਹਾਂ, ਸਾਨੂੰ ਪਤਾ ਹੈ ਕਿ ਸਾਡੀਆਂ ਆਹ ਪ੍ਰੋਬਲਮ ਸ਼ੁਰੂ ਹੋ ਗਈਆਂ, ਤਾਂ ਫਿਰ ਕਿਉਂ ਨਾ ਅਸੀਂ ਅਸੀਂ ਆਪਣਾ ਚੰਗਾ ਖਾਣਾ ਪੀਣਾ ਸ਼ੁਰੂ ਕਰ ਦਈਏ ਤਾਂ ਕਿ ਥਾਇਰਾਇਡ ਨੂੰ ਪੰਦਰਾਂ ਦਿਨ ਦੇ ਵਿੱਚ ਵਿੱਚ ਰਿਵਰਸ ਕਰ ਸਕੀਏ।
ਜੀ ਜੀ, ਬਿਲਕੁਲ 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 ਖਾ ਰਹੇ ਔਰ ਖੁਸ਼ ਹੋ ਕੇ ਖਾ ਰਹੇ ਆ, ਖੁਸ਼ ਹੋ ਕੇ ਖਾ ਰਹੇ। ਜੀ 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 ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸਾਨੂੰ ਇਹ ਦੱਸ ਦਿਓ ਵੀ ਰਾਬਤਾ ਸਾਡੀਆਂ ਭੈਣਾਂ, ਸਾਡੇ ਵੀਰ ਕਿਵੇਂ ਕਰਨ ਤੁਹਾਡੇ ਨਾਲ, ਜੇ ਕਿਸੇ ਨੂੰ ਕੋਈ ਥਾਇਰਾਇਡ ਦੀ ਦਿੱਕਤ ਪਰੇਸ਼ਾਨੀ ਹੈ?
ਸਰ, ਮੋਹਾਲੀ ਮੇਰਾ ਫੇਜ਼ ਦਸ ਸੈਕਟਰ ਚੌਂਹਠ ਦੇ ਵਿੱਚ ਕਲੀਨਿਕ ਹੈ, ਉਹ ਕੰਟੈਕਟ ਕਰ ਸਕਦੇ ਹੈਗੇ ਆ, ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਹਰਮੀਤ ਜੀ ਦਾ ਕਹਿਣਾ ਹੈ ਕਿ ਜੇਕਰ ਇਹਨਾਂ ਨੁਸਖਿਆਂ ਨੂੰ, ਫਾਰਮੂਲਿਆਂ ਨੂੰ ਪੰਦਰਾਂ ਦਿਨ ਲਈ ਉਹ ਧਰਮ ਵਾਂਗੂ ਨਿਭਾਉਣ, ਜਿਸ ਤਰੀਕੇ ਨਾਲ ਅਸੀਂ ਆਪੋ ਆਪਣਾ ਧਰਮ ਨਿਭਾਉਂਦੇ ਹਾਂ, ਤਾਂ ਬਹੁਤ ਸਾਰੀਆਂ ਦਿੱਕਤਾਂ, ਬਹੁਤ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਥਾਇਰਾਇਡ ਨਾਲ ਸੰਬੰਧਿਤ ਦੂਰ ਹੋ ਸਕਦੀਆਂ ਨੇ ਔਰ ਪੰਦਰਾਂ ਦਿਨਾਂ 'ਚ ਉਹਨਾਂ ਦਾ ਥਾਇਰਾਇਡ ਹੈਗਾ ਜਿਹੜਾ ਰਿਵਰਸਲ ਹੋ ਸਕਦਾ ਹੈ, ਠੀਕ ਹੋ ਸਕਦਾ ਹੈ, ਚਾਹੇ ਉਹ ਐਕਟਿਵ ਹੈ, ਚਾਹੇ ਫਿਰ ਉਹ ਜਿਹੜਾ ਅਸੀਂ ਕਹਿ ਲਈਏ ਕਿ ਅੰਡਰ ਐਕਟਿਵ ਹੈ ਜਾਂ ਫਿਰ ਓਵਰ ਐਕਟਿਵ ਹੈ। ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ, ਜਿਨ੍ਹਾਂ ਲੋਕਾਂ ਨੂੰ ਥਾਇਰਾਇਡ ਦੀ ਬਹੁਤ ਜ਼ਿਆਦਾ ਸਮੱਸਿਆ, ਗੋਲੀਆਂ ਕੈਪਸੂਲ ਖਾ ਖਾ ਕੇ, ਟੈਸਟ ਕਰਾ ਕਰਾ ਕੇ ਉਹ ਅੱਕ ਚੁੱਕੇ ਨੇ, ਥੱਕ ਚੁੱਕੇ ਨੇ। ਨੈਚੁਰਲ ਰੈਮੀਡੀਜ਼ ਹੈਗੀਆਂ ਨੇ ਜਿਹੜੀਆਂ ਆਮ ਕਰਕੇ ਸਾਨੂੰ ਰਸੋਈ ਦੇ ਵਿੱਚੋਂ ਮਿਲ ਜਾਂਦੀਆਂ ਨੇ। ਇਹਨਾਂ ਦੇ ਇਨਟੇਕ ਕਰਨ ਦਾ ਜਿਹੜਾ ਤਰੀਕਾ ਢੰਗ ਦੱਸਿਆ ਤੁਸੀਂ, ਮੇਰੀ ਬੇਨਤੀ ਹੈ ਕਿ ਆਪਣੇ ਡਾਕਟਰ ਤੋਂ ਇਜਾਜ਼ਤ ਲੈ ਕੇ ਹੀ, ਉਹਦੇ ਨਾਲ ਗੱਲਬਾਤ ਕਰਕੇ ਹੀ ਇਹ ਨੁਸਖਾ ਫਾਰਮੂਲਾ ਇਸਤੇਮਾਲ ਕਰਿਓ। ਧੰਨਵਾਦ।